ਭਾਰਤ ਦੀ ਫਿਲਮ ਇੰਡਸਟਰੀ ਦਾ ਪ੍ਰੈਜ਼ੀਡੈਂਟ ਡੋਨਲਡ 트੍ਰੰਪ ਦੇ ਵਿਦੇਸ਼ੀ ਫਿਲਮਾਂ ਦੇ ਉੱਪਰ 100% ਟੈਰਿਫ ਲਾਉਣ ਦਾ ਕੀ ਅਸਰ ਹੋਵੇਗਾ ਜਿਹੜੇ ਭਾਰਤੀ ਮੀਡੀਆ ਹੈ ਉਹ ਤੇ ਇੱਕ ਸਿਰ ਹਿਲਾ ਕੇ ਬੜੀ ਵੱਡੀ ਗੱਲਾਂ ਕਰ ਦਿੰਦਾ ਕਿ ਸਾਨੂੰ ਕਿਸੇ ਦੀ ਲੋੜ ਹੀ ਨਹੀਂ ਅਸੀਂ ਤਾਂ ਹਮ ਤੋਂ ਆਤਮ ਨਿਰਭਰ ਹੋ ਗਏ ਆ ਭਾਰਤੀ ਮੀਡੀਆ ਨੇ ਹਾਈਲਾਈਟ ਕੀਤਾ ਮੋਦੀ ਜੀ ਜੀਤ ਗਏ 트੍ਰੰਪ ਹਾਰ ਗਿਆ ਜੀ ਕਿ ਇੱਕ ਬਰਥਡੇ ਦੀ ਵਧਾਈ ਨੂੰ ਉਹਨਾਂ ਨੇ ਹਾਰ ਤੇ ਜਿੱਤ ਮੰਨ ਲਈ ਇੱਥੇ ਦਾ ਇੱਕ ਟਿਕਟ ਖਰੀਦਣਾ ਸਮਝੋ ਇੰਡੀਆ ਦੇ ਚਾਰ ਟਿਕਟ ਖਰੀਦਣ ਦੇ ਬਰਾਬਰ ਹੈ ਕਿਉਂ ਭਾਰਤੀ ਫਿਲਮ ਇੰਡਸਟਰੀ ਲਈ ਭਾਵੇਂ ਉਹ ਬਾਲੀਵੁੱਡ ਹੋਏ ਭਾਵੇਂ ਪੋਲੀਵੁੱਡ ਹੋਏ ਭਾਵੇਂ ਤੇਲਗੂ ਹੋਏ ਟੌਲੀਵੁੱਡ ਹੋਏ ਅਮਰੀਕਨ ਕੰਪਨੀਆਂ ਨੇ ਜਿਵੇਂ Netflix ਹੈ Amazon Prime ਹੈ ਇਹਨਾਂ ਨੇ ਜੀ ਅਮਰੀਕਨ ਮਾਰਕੀਟ 'ਚ ਹੁਣ ਉਹ ਦੇਣਾ ਤੇ ਇਹਨਾਂ ਦੇ ਉੱਪਰ ਵੀ ਹੁਣ ਉਹ ਟੈਰਿਫ ਲੱਗੇਗਾ ਸਾਡੀ ਫੋਰਨ ਪਾਲਿਸੀ ਹੈ ਉਹ ਸੋਸ਼ਲ ਮੀਡੀਆ ਤੇ ਟਵੀਟਾਂ ਤੇ ਚੱਲੇਗੀ ਇੱਕ ਪਾਸੇ ਫਿਲਮਾਂ ਦੇ ਉੱਤੇ ਤੁਸੀਂ ਬੈਨ ਲਾਈ ਜਾ ਰਹੇ ਹੋ ਮੈਨੂੰ ਦੂਜੇ ਪਾਸੇ ਤੁਸੀਂ ਸ਼ਹੀਦੀ ਜਿਹੜੀ ਆ ਫੌਜੀਆਂ ਦੀ ਉਹਨੂੰ ਤੁਸੀਂ ਕੰਪੇਅਰ ਕਰ ਰਹੇ ਹੋ ਇੱਕ ਖੇਡ ਦੇ ਮੈਦਾਨ ਦੇ ਨਾਲ ਅਸੀਂ ਨੇ ਕ੍ਰਿਕਟ ਦੇ ਮੈਦਾਨ ਵਿੱਚ ਆਪਰੇਸ਼ਨ ਸਿੰਦੂਰ ਕਰ دیا۔ ਮੈਨੂੰ ਤਾਂ ਯਕੀਨ ਹੀ ਨਹੀਂ ਹੋ ਰਿਹਾ ਕਿ ਇਹ ਪ੍ਰਧਾਨ ਮੰਤਰੀ ਮੋਦੀ ਦਾ ਟਵੀਟ ਹੋ ਸਕਦਾ ਹੈ। ਇਹ ਤੇ ਕੋਈ ਅਰਨਵ ਗੋਸਵਾਮੀ ਵਰਗਾ ਜਾਂ ਕੋਈ ਮੇਜਰ ਕੋ ਗੋਰਵ ਆਰੀਆ ਵਰਗਾ ਜਾਂ ਕੋਈ ਲੋਅਰ ਲੈਵਲ ਦਾ ਨਿਊਜ਼ ਐਂਕਰ ਕਰੇ ਨਾ ਤੇ ਚਲੋ ਇੱਕ ਵਾਰੀ ਆ ਉਹ ਬਖਸ਼ੀ ਜਿਹੜਾ ਹੈ ਉਹ ਜਿਹੜਾ ਐਨਲਾਈਜ਼ ਕਰਦਾ ਉਹ ਹੈ ਜੇ ਬਿਆਨ ਦੇ ਦੇ ਤੇ ਚਲੋ ਲੱਗਦਾ ਵੀ ਟੀਆਰਪੀ ਇਸ ਤੇ ਕਰਦਾ ਬਟ ਕੰਟਰੀਜ਼ ਪ੍ਰਾਈਮ ਮਿਨਿਸਟਰ ਅ ਸਟੇਟਸਮੈਨ ギਵਿੰਗ ਰਿਮਾਰਕਸ ਲਾਈਕ ਦਿਸ ਬਹੁਤ ਹੀ ਬਚਕਾਨਾ ਰਿਮਾਰਕਸ ਜੇ ਇਹਦਾ ਦੂਜਾ ਰੂਪ ਰਖੀਏ ਤੇ ਇਹਦੇ ਨਾਲ ਪਾਕਿਸਤਾਨ ਨੂੰ ਬਹੁਤ ਫਾਇਦਾ ਹੋਇਆ ਪਰ ਹਰ ਚੀਜ਼ ਵਿੱਚ ਇਸ ਵੇਲੇ ਇਸ ਤੋਂ ਪਹਿਲਾਂ ਦਵਾਈਆਂ ਦੇ ਉੱਪਰ ਟੈਰਫ ਲੱਗ ਚੁੱਕਾ ਹੈ 100% ਪਰਸਨ ਦੀ ਗੱਲ ਹੈ ਤੇ ਇਹ ਇਹ ਹਰ ਚੀਜ਼ ਜਿਹੜੀ ਹੈ ਨਾ ਕਾਊਂਟ ਹੋ ਰਹੀ ਹੈ ਔਰ ਤਿੰਕਾ ਤਿੰਕਾ ਜਿਵੇਂ ਹੁੰਦਾ ਨਾ ਉਹਦੇ ਕਰਦੇ ਕਰਦੇ ਇਹ ਇਹ ਬਹੁਤ ਵੱਡੀ ਬੂੰਦ ਬੂੰਦ ਕਰਦੇ ਬੋਰ ਵਰਦਾ ਸਲਾਬ ਆ ਗਿਆ ਹੈ ਹੁਣ ਭਾਰਤ ਜਿਹੜਾ ਹੈ ਉਹਨੇ ਆਪਣੀ ਨੀਤੀ ਬਦਲੀ ਹੋਈ ਕਿਉਂਕਿ ਕਾਫੀ ਸਟੇਟਮੈਂਟ ਆਈਆਂ ਨੇ ਕਿ ਅਸੀਂ ਤੇ ਜੀ ਤੁਹਾਡੇ ਕੋਲੋਂ ਹੁਣ ਤੇਲ ਵੀ ਖਰੀਦਾਂਗੇ ਗੈਸ ਵੀ ਕੁਕਿੰਗ ਗੈਸ ਵੀ ਖਰੀਦਾਂਗੇ ਡਾਇਰੈਕਟ ਟ੍ਰੇਡ ਡੈਫਿਸਿਟ ਹੈ ਉਹ ਵੀ ਅਸੀਂ ਬਰਾਬਰ ਕਰ ਦਾਂਗੇ ਇੰਡੀਆ ਨੇ ਕਈ ਚੀਜ਼ਾਂ ਹੁਣ ਜਿਹਨੂੰ ਕਹਿੰਦੇ ਨਾ ਯੂ ਟਰਨ ਮਾਰ ਕੇ 2 ਮਹੀਨੇ ਦਿਓ ਟੇਬਲ ਤੇ ਆਏਗਾ ਸੌਰੀ ਵੀ ਕਹੇਗਾ ਕਿ ਆਲਮੋਸਟ ਅਸੀਂ ਉੱਥੇ ਤੱਕ ਆ ਚੁੱਕੇ ਹਾਂ ਪਰ ਇਸ ਵੇਲੇ ਅਮਰੀਕਾ ਜਿਹੜਾ ਹੈ ਉਹਨੇ ਕਿਹਾ ਵੀ ਚਲੋ ਤੇਲ ਖਰੀਦ ਕੇ ਦੱਸੋ ਪਹਿਲਾਂ ਖਰੀਦੋ ਫਿਰ ਦੇਖਾਂਗੇ ਟੈਰਿਫ ਦਾ ਕੀ ਕਰਨਾ ਸਾਡੀ ਜਿਹੜੀ ਕਮਿਊਨਿਟੀ ਹੈ ਸਿੱਖ ਅਸੀਂ ਪੰਜਾਬੀ ਬਹੁਤ ਜ਼ਰੂਰਤ ਹੈ ਕਿ ਇਸ ਮਲਕ ਨੇ ਸਾਨੂੰ ਬੜੀ ਇੱਜ਼ਤਾਂ ਦਿੱਤੀਆਂ ਨੇ ਬੜਾ ਮਾਣ ਦਿੱਤਾ ਹੈ ਜੇ ਅਸੀਂ ਇੱਥੇ ਸਾਰੇ ਲੀਗਲ ਆਏ ਆਂ ਉਹ ਬੜੀ ਅੱਛੀ ਜਿਹੜੇ ਇਲਲੀਗਲ ਵੀ ਆਏ ਨੇ ਉਹਨਾਂ ਨੇ ਵੀ ਸੋਚਣਾ ਚਾਹੀਦਾ ਕਿ ਤੁਸੀਂ ਕਿਸੇ ਕਿਸੇ ਦੇ ਘਰ ਵਿੱਚ ਬਿਨਾਂ ਬੁਲਾਏ ਆ ਗਏ ਤੁਸੀਂ ਆਪਣਾ ਵੀ ਕਲਚਰ ਰੱਖੋ ਪਰ ਉਹਨਾਂ ਦੀ ਕਲਚਰ ਨੂੰ ਵੀ ਤੁਸੀਂ ਇਜ਼ਤ ਦਿਓ ਤੁਸੀਂ ਰੋਲਾ ਪਾਣਾ ਤੁਸੀਂ ਜਾ ਕੇ ਪਬਲਿਕ ਵਿੱਚ ਨੱਚਣਾ ਤੁਸੀਂ ਯੂਰਿਨਲ ਦਾ ਸਾਮਾਨ ਨਾ ਕਰਨਾ ਤੁਸੀਂ ਪਬਲਿਕ ਵਿੱਚ ਜਾ ਕੇ ਯੂਰਨ ਤੇ ਆਪਣੇ ਪਖਾਨੇ ਕਰਦੇ ਨੇ ਇਹ ਚੀਜ਼ਾਂ ਬਿਲਕੁਲ ਬੰਦ ਕਰੀਏ ਅਸੀਂ ਇਸ ਮੁਲਕ ਚ ਆਇਆ ਇਹਨਾਂ ਇਹਨਾਂ ਦੇ ਹਿਸਾਬ ਨਾਲ ਚੱਲੀਏ ਆਪਣੀ ਗਰੂਮਿੰਗ ਅੱਛੀ ਰੱਖੀਏ ਆਪਣੇ ਜਿੰਨਾ ਕਸੀਂ ਅਮਰੀਕਨਾਈਜ਼ ਹੋ ਸਕੀਏ ਜੇ ਨਹੀਂ ਹੋਣਾ ਤੇ ਫਿਰ ਇਸ ਮੁਲਕ ਚ ਆਏ ਕਿਉਂ ਆਪਾਂ ਤੁਹਾਡਾ ਸਵਾਗਤ ਹੈ ਮੈਂ ਹਾਂ ਵਾਸ਼ਿੰਗਟਨ ਡੀਸੀ ਤੋਂ ਸੁਖਪਾਲ ਸਿੰਘ ਤਨਵਾ ਤੇ ਮੇਰੇ ਨਾਲ ਨੇ ਪੋਲੀਟੀਕਲ ਐਨਾਲਿਸਟ ਡਾਕਟਰ ਜਸਦੀਪ ਸਿੰਘ ਜੈਸੀ ਜੈਸੀ ਜੀ ਬਹੁਤ-ਬਹੁਤ ਸਵਾਗਤ ਥੈਂਕ ਯੂ ਬਹੁਤ-ਬਹੁਤ ਸ਼ੁਕਰੀਆ ਪ੍ਰੈਜ਼ੀਡੈਂਟ ਡੋਨਲਡ ਟਰੰਪ ਦੀਆਂ ਨੀਤੀਆਂ ਵੱਡੇ ਪੱਧਰ ਤੇ ਉੱਪਰ ਦੇਸ਼ ਦੇ ਵਿੱਚ ਵੀ ਤੇ ਦੇਸ਼ ਤੋਂ ਬਾਹਰ ਵੀ ਕਾਫੀ ਅਸਰੰਦਾਜ਼ ਹੋ ਰਹੀਆਂ ਨੇ ਪ੍ਰੈਜ਼ੀਡੈਂਟ ਡੋਨਲਡ ਟਰੰਪ ਦੇ ਹਰ ਰੋਜ਼ ਸਾਈਨ ਕੀਤੇ ਜਾ ਰਹੇ ਐਗਜ਼ੀਕਟਿਵ ਆਰਡਰ ਨਾ ਸਿਰਫ ਲੋਕਾਂ ਨੂੰ ਆਰਥਿਕ ਤੌਰ ਤੇ ਬਲਕਿ ਵਿਦੇਸ਼ ਨੀਤੀ ਦੇ ਪੱਧਰ ਉੱਪਰ ਵੀ ਪੂਰੇ ਦੇਸ਼ਾਂ ਦੇ ਵਿੱਚ ਇੱਕ ਨਵੀਂ ਦਿਸ਼ਾ ਨਿਰਧਾਰਤ ਕਰਦੇ ਪੈ ਹਨ ਪ੍ਰੈਜ਼ੀਡੈਂਟ ਡੋਨਲਡ 트ੰਪ ਨੇ ਹੁਣੇ ਜਾਈ ਫਲਸਤੀਨ ਤੇ ਇਜ਼ਰਾਈਲ ਦੇ ਬਾਰੇ ਇੱਕ ਅਹਿਮ ਫੈਸਲਾ ਵਾਈਟ ਹਾਊਸ ਤੋਂ ਅਨਾਉਂਸ ਕੀਤਾ ਹੈ ਉਸ ਦਾ ਮਿਡਲ ਈਸਟ ਵਿੱਚ ਕੀ ਫਰਕ ਪਵੇਗਾ ਕੀ ਵਾਕਿਆ ਹੈ ਗਾਜ਼ਾ ਦੇ ਵਿੱਚ ਇਹ ਜੰਗ ਹੁਣ ਬੰਦ ਹੋਣ ਜਾ ਰਹੀ ਹੈ ਦੂਜੇ ਪਾਸੇ ਪ੍ਰੈਜ਼ੀਡੈਂਟ ਡੋਨਲਡ 트ੰਪ ਨੇ ਭਾਰਤ ਦੇ ਨਾਲ ਬੇਸ਼ੱਕ ਸ਼ਾਬਦਿਕ ਪੱਧਰ ਦੇ ਉੱਪਰ ਪ੍ਰਾਈਮ ਮਿਨਿਸਟਰ ਮੋਦੀ ਨੂੰ ਉਹਨਾਂ ਦੇ ਜਨਮ ਦਿਨ ਤੇ ਵਧਾਈ ਦੇ ਕੇ ਉਸ ਆਈਸ ਨੂੰ ਬ੍ਰੇਕ ਕਰਨ ਦੀ ਕੋਸ਼ਿਸ਼ ਕੀਤੀ ਹੈ ਪਰ ਹੁਣੇ ਜਈ ਭਾਰਤ ਦੇ ਟ੍ਰੇਡ ਮਿਨਿਸਟਰ ਜੋ ਇੱਥੇ ਦੌਰਾ ਕਰਕੇ ਗਏ ਨੇ ਉਹ ਖਾਲੀ ਹੱਥ ਵਾਪਸ ਪਰਤੇ ਨੇ ਪ੍ਰੈਜ਼ੀਡੈਂਟ ਡੋਨਲਡ 트੍ਰੰਪ ਦੇ ਵਿਦੇਸ਼ੀ ਫਿਲਮਾਂ ਦੇ ਉੱਪਰ 100% ਟੈਰਿਫ ਲਾਉਣ ਦਾ ਬਾਲੀਵੁੱਡ ਤੇ ਪਾਲੀਵੁੱਡ ਯਾਨੀ ਪੰਜਾਬੀ ਫਿਲਮ ਇੰਡਸਟਰੀ ਉੱਪਰ ਕੀ ਅਸਰ ਹੋਵੇਗਾ ਤੇ ਇਸ ਦੇ ਨਾਲ ਹੋਰ ਬਹੁਤ ਸਾਰੇ ਅਹਿਮ ਪਹਿਲੂ ਇਮੀਗ੍ਰੇਸ਼ਨ ਨੀਤੀ ਦੇ ਨਾਲ ਜੁੜੇ ਹੋਏ ਨੇ ਇਹਨਾਂ ਦੇ ਬਾਰੇ ਗੱਲਬਾਤ ਕਰਦੇ ਆਂ ਡਾਕਟਰ ਜਸਦੀਪ ਸਿੰਘ ਜੈਸੀ ਜੀ ਉਹਨਾਂ ਨਾਲ ਜੈਸੀ ਜੀ ਸਭ ਤੋਂ ਪਹਿਲਾਂ ਜਿਹੜਾ ਫਿਲਮਾਂ ਦੇ ਉੱਪਰ 100% ਤਾਰਫ਼ ਲਾਇਆ ਗਿਆ ਹੈ ਇਹਨੂੰ ਕਿਵੇਂ ਦੇਖਦੇ ਹੋ ਕਿ ਇਹ ਇੱਕ ਤਰ੍ਹਾਂ ਨਾਲ ਜਿਵੇਂ H1B ਵੀਜ਼ੇ ਦੇ ਉੱਤੇ ਰੋਕ ਲਾਈ ਸੀ ਉਹਦਾ ਕਾਫੀ ਹੱਦ ਤੱਕ ਅਸਰ ਜਿਹੜਾ ਆ ਉਹ ਭਾਰਤੀ ਲੋਕਾਂ ਦੇ ਉੱਪਰ ਹੋਇਆ ਸੀ ਹੁਣੇ ਜਿਹੜਾ ਫੈਸਲਾ ਹੋਇਆ ਹੈ ਇਹਦਾ ਤੁਸੀਂ ਕੀ ਦੇਖਦੇ ਹੋ ਬਾਲੀਵੁੱਡ ਉੱਪਰ ਜਾਂ ਪੰਜਾਬੀ ਫਿਲਮਾਂ ਦੇ ਉੱਪਰ ਕਿੰਨਾ ਅਸਰ ਹੋਵੇਗਾ ਮੈਂ ਸਮਝਦਾ ਕਿ ਇਹਦਾ ਕਾਫੀ ਅਸਰ ਹੋਣਾ ਹੈ ਭਾਰਤੀ ਫਿਲਮ ਇੰਡਸਟਰੀ ਤੇ ਕਿਉਂਕਿ ਨਾ ਸਿਰਫ ਮੇਨਸਟ੍ਰੀਮ ਬਾਲੀਵੁੱਡ ਦੀਆਂ ਫਿਲਮਾਂ ਪੰਜਾਬੀ ਮੂਵੀਜ਼ ਬਹੁਤ ਵੱਡੇ ਪੱਧਰ ਤੇ ਅਮਰੀਕਾ ਵਿੱਚ ਆਂਦੀਆਂ ਨੇ ਇੱਥੇ ਮੂਵੀ ਥੀਏਟਰਜ਼ ਵਿੱਚ ਲੱਗਦੀਆਂ ਨੇ ਔਰ ਨਾਲ ਹੀ ਮਲਿਆਣੀ ਫਿਲਮਾਂ ਤੇਲਗੂ ਫਿਲਮਾਂ ਜਿਹੜੀਆਂ ਸਾਊਥ ਇੰਡੀਆ ਦੀ ਨੇ ਕਿਉਂਕਿ ਕਈ ਵੀ ਇੱਥੇ ਸਾਡੇ ਕੋਲ ਇੱਕ ਬੜੀ ਵੱਡੀ ਪੋਪੂਲੇਸ਼ਨ ਹੈ ਜਿਹੜੇ ਲੋਕੀ ਇੱਥੇ ਸਾਊਥ ਇੰਡੀਆ ਤੋਂ ਵੀ ਆਏ ਹੋਏ ਨੇ ਜੀ ਤੇ ਇਹ ਮੈਂ ਸਮਝਦਾ ਕਿ ਔਰ ਜੇ ਤੁਸੀਂ ਆਕੜੇ ਵੇਖੋ ਤੇ ਜਿਹੜੀ ਅਰਨਿੰਗਸ ਨੇ ਜਿਹੜੀ ਫਿਲਮਾਂ ਦੀ ਜਿਹੜੀ ਰਿਪੋਰਟ ਆਉਂਦੀ ਹੈ ਕਿ ਕਿੰਨੀ ਕ ਕਮਾਈ ਹੋਈ ਹੈ ਸੇਲ ਕਿੰਨੀ ਹੋਈ ਹੈ ਉਹਦੇ ਚ ਇੱਕ ਵੱਡਾ ਹਿੱਸਾ ਜਿਹੜਾ ਉਹ ਅਮਰੀਕਾ ਤੋਂ ਜਾਂਦਾ ਹੈ ਔਰ ਕਿਉਂਕਿ ਇਹ ਡਾਲਰਾਂ ਵਿੱਚ ਇੱਥੇ ਲੋਕ ਟਿਕਟ ਖਰੀਦਨੇ ਤੇ ਇੰਡੀਆ ਦਾ ਇੱਕ ਇੱਥੇ ਦਾ ਇੱਕ ਟਿਕਟ ਖਰੀਦਣਾ ਸਮਝੋ ਇੰਡੀਆ ਦੇ ਚਾਰ ਟਿਕਟ ਖਰੀਦਣ ਦੇ ਬਰਾਬਰ ਹੈ ਕਿਉਂਕਿ 1 ਡਾਲਰ ਜਿਹੜਾ ਹੈ ਹੁਣ 90 ਰੁਪਏ ਦੇ ਕਰੀਬ ਹੈ ਤੇ ਇਹ ਬਹੁਤ ਹੀ ਇੰਪੋਰਟੈਂਟ ਹੈਗਾ ਭਾਰਤੀ ਫਿਲਮ ਇੰਡਸਟਰੀ ਲਈ ਭਾਵੇਂ ਉਹ ਬਾਲੀਵੁੱਡ ਹੋਏ ਭਾਵੇਂ ਪੋਲੀਵੁੱਡ ਹੋਏ ਭਾਵੇਂ ਤੇਲਗੂ ਹੋਏ ਟਾਲੀਵੁੱਡ ਹੋਏ ਤੇ ਇਹ ਜਿਹੜਾ ਔਰ ਨਾ ਹੀ ਸਿਰਫ ਮੂਵੀ ਥੀਏਟਰਸ ਵੀ ਜਿਹੜੀਆਂ ਮੂਵੀ ਆ ਰਹੀਆਂ ਨੇ ਉਹਦੇ ਉੱਪਰ ਲਾਗੂ ਹੈ ਬਲਕਿ ਅਮਰੀਕਨ ਕੰਪਨੀਆਂ ਨੇ ਜਿਵੇਂ Netflix ਹੈ Amazon Prime ਹੈ ਇਹਨਾਂ ਨੇ ਜੇ ਅਮਰੀਕਨ ਮਾਰਕੀਟ 'ਚ ਹੁਣ ਉਹ ਦੇਣਾ ਤੇ ਇਹਨਾਂ ਦੇ ਉੱਪਰ ਵੀ ਹੁਣ ਉਹ ਟੈਰਿਫ ਲੱਗੇਗਾ ਸੋ ਇਹ ਹਰ ਚੀਜ਼ ਜਿਹੜੀ ਹੈ ਇਹਦੇ ਨਾਲ ਜਿਹੜੇ ਭਾਰਤੀ মিডিਆ ਹੈ ਉਹ ਤੇ ਇੱਕ ਸਿਰ ਹਿਲਾ ਕੇ ਬੜੀ ਵੱਡੀ ਗੱਲਾਂ ਕਰ ਦਿੰਦਾ ਕਿ ਹਾਂ ਸਾਨੂੰ ਕਿਸੇ ਦੀ ਲੋੜ ਹੀ ਨਹੀਂ ਅਸੀਂ ਤਾਂ ਹਮ ਤੋਂ ਆਤਮ ਨਿਰਭਰ ਹੋ ਗਏ ਹਾਂ ਪਰ ਹਰ ਚੀਜ਼ ਵਿੱਚ ਇਸ ਵੇਲੇ ਇਸ ਤੋਂ ਪਹਿਲਾਂ ਦਵਾਈਆਂ 'ਤੇ ਉੱਪਰ ਟੈਰਿਫ ਲੱਗ ਚੁੱਕਾ ਹੈ 100% ਪਰਸਨ ਦੀ ਗੱਲ ਹੈ ਇਹ ਇਹ ਹਰ ਚੀਜ਼ ਜਿਹੜੀ ਹੈ ਨਾ ਕਾਊਂਟ ਹੋ ਰਹੀ ਹੈ ਔਰ ਤਿੰਕਾ ਤਿੰਕਾ ਜਿਵੇਂ ਹੁੰਦਾ ਨਾ ਉਹਦੇ ਕਰਦੇ ਕਰਦੇ ਇਹ ਇਹ ਬਹੁਤ ਵੱਡੀ ਬੂੰਦ ਬੂੰਦ ਕਰਦੇ ਬਹੁਤ ਵੱਦਾ ਸਲਾਬ ਆ ਗਿਆ ਹੈ ਇੱਕ ਕਿਸਮ ਦਾ ਇਕਨੋਮਿਕ ਵਾਰਫੇਅਰ ਦਾ ਇੰਡੀਆ ਦੇ ਉੱਪਰ ਔਰ ਮੈਂ ਸਮਝਦਾ ਕਿ ਜਲਦ ਤੂ ਜਲਦ ਇਹ ਇੰਡੀਅਨ ਜਿਵੇਂ ਤੁਸੀਂ ਹੁਣੇ ਮੋਨੋਲੋਗ ਵਿੱਚ ਆਪਣੇ ਕਿਹਾ ਵੀ ਪਿਊਰ ਸ਼ਗੂਲ ਜੀ ਵਾਪਸ ਗਏ ਨੇ ਬਿਨਾ ਕੋਈ ਇਥੋਂ ਹਾਸਲ ਕੀਤੀ ਹਾਸਲ ਕੀਤੀ ਇਹ ਇਹ ਵੀ ਬੜੀ ਨਿਰਾਸ਼ਾਜਨਕ ਸਥਿਤੀ ਹੈ ਕਿਉਂਕਿ ਅਸੀਂ ਸੋਚਦੇ ਸੀ ਵੀ ਇਸ ਵਾਰੀ ਆ ਕੇ ਉਹਨਾਂ ਨੇ ਕੋਈ ਓਪਨ ਵੇ ਨਾਲ ਗੱਲ ਕਰਨ ਮੇਰੇ ਖਿਆਲ ਨਾਲ ਉਹਨਾਂ ਨੇ ਕੀਤੀ ਵੀ ਹੈ ਹੋ ਸਕਦਾ ਹੈ ਕਿ ਹੁਣ ਹੁਣ ਭਾਰਤ ਜਿਹੜਾ ਹੈ ਉਹਨੇ ਆਪਣੀ ਨੀਤੀ ਬਦਲੀ ਹੋਈ ਕਿਉਂਕਿ ਕਾਫੀ ਸਟੇਟਮੈਂਟ ਆਈਆਂ ਨੇ ਕਿ ਅਸੀਂ ਤੇ ਜੀ ਤੁਹਾਡੇ ਕੋਲੋਂ ਹੁਣ ਤੇਲ ਵੀ ਖਰੀਦਾਂਗੇ ਅਸੀਂ ਤੇ ਘਰ ਹੋਮ એનર્ਜੀ ਗੈਸ ਵੀ ਕੁਕਿੰਗ ਗੈਸ ਵੀ ਖਰੀਦਾਂਗੇ ਡਾਇਰੈਕਟ ਟ੍ਰੇਡ ਡੈਫਿਸਿਟ ਹੈ ਉਹ ਵੀ ਅਸੀਂ ਬਰਾਬਰ ਕਰ ਦਾਂਗੇ ਤੇ ਇੰਡੀਆ ਨੇ ਕਈ ਚੀਜ਼ਾਂ ਹੁਣ ਜਿਹਨੂੰ ਕਹਿੰਦੇ ਨੇ ਨਾ ਯੂ ਟਰਨ ਮਾਰ ਕੇ ਪਾਵੇ ਓਪਨਲੀ ਹੁਣ মিডিਆ ਨਾਲ ਕਹਿ ਰਿਹਾ ਹੋਏ ਬਟ ਜੋ ਅਮਰੀਕਾ ਦੇ ਜਿਹੜੇ ਕਾਮਰਸ ਸੈਕਟਰੀ ਸੀ ਵਿਟਕਾਫ ਉਹਨੇ ਕਿਹਾ ਸੀ ਵੀ ਭਾਰਤ 2 ਮਹੀਨੇ ਦਿਓ ਟੇਬਲ ਤੇ ਆਏਗਾ ਸੌਰੀ ਵੀ ਕਹੇਗਾ ਕਿ ਆਲਮੋਸਟ ਅਸੀਂ ਉੱਥੇ ਤੱਕ ਆ ਚੁੱਕੇ ਹਾਂ ਪਰ ਇਸ ਵੇਲੇ ਅਮਰੀਕਾ ਜਿਹੜਾ ਹੈ ਉਹਨੇ ਕਿਹਾ ਵੀ ਚਲੋ ਤੇਲ ਖਰੀਦ ਕੇ ਦੱਸੋ ਪਹਿਲਾਂ ਖਰੀਦੋ ਫਿਰ ਦੇਖਾਂਗੇ ਟੈਰਿਫ ਦਾ ਕੀ ਕਰਨਾ ਅਮਰੀਕਾ ਦੇ ਟ੍ਰੇਡ ਮਿਨਿਸਟਰ ਦੀ ਟਿੱਪਣੀ ਜਿਹੜੀ ਸੀਗੀ ਉਹ ਬੜੀ ਸਖਤ ਸੀ ਬੜੀ ਸਖਤ ਸੀ ਔਰ ਮੈਂ ਸਮਝਦਾ ਕਿ ਜਿਹੜਾ ਇਹ ਡੈਮੇਜ ਹੋਇਆ ਹੈ ਭਾਰਤ ਦੀ ਜਿਹੜੀ ਫੋਰਨ ਪੋਲਿਸੀ ਕਰਕੇ ਇਹਨੂੰ ਥੋੜਾ ਜਿਹਾ ਟਾਈਮ ਹੋਰ ਲੱਗੇਗਾ ਠੀਕ ਹੁੰਦੇ ਆ ਕਿਉਂਕਿ ਇਹ ਇੱਕ ਬਹੁਤ ਹੀ ਵਾਈਡ ਸਪੈਕਟ੍ਰਮ ਲੈ ਗਿਆ ਹੈ ਔਰ ਦੂਜੇ ਇਹਦਾ ਦੂਜਾ ਰੂਪ ਵੇਖੀਏ ਤੇ ਇਹਦੇ ਨਾਲ ਪਾਕਿਸਤਾਨ ਨੂੰ ਬਹੁਤ ਫਾਇਦਾ ਹੋਇਆ ਜਦ ਪ੍ਰਾਈਮ ਮਿਨਿਸਟਰ ਪਾਕਿਸਤਾਨ ਦੇ ਸ਼ਬਾਸ਼ ਸ਼ਰੀਫ ਔਰ ਆਸੀ মুনੀਰ ਆਏ ਸੀ ਤੁਸੀਂ ਵਾਈਟ ਹਾਊਸ ਦੇ ਚੂਸੇ ਦੇ ਪ੍ਰੈਜ਼ੈਂਟ ਸੀ ਤੁਸੀਂ ਆਪ ਦੱਸੋ ਕਿ ਉਹ ਕਿੰਨੀ ਦੇਰ ਦੀ ਉਹਨਾਂ ਦੀ ਮੁਲਾਕਾਤ ਹੋਈ ਇੱਕ ਘੰਟਾ ਤੱਕ ਉਹ ਵਾਈਟ ਹਾਊਸ ਦੇ ਵਿੱਚ ਰਹਿੰਦੇ ਨੇ ਮੈਂ ਉਸੇ ਸਵਾਲ ਤੇ ਆ ਰਿਹਾ ਸੀਗਾ ਇੱਕ ਘੰਟੇ ਤੱਕ ਉਹ ਪਾਕਿਸਤਾਨ ਦੇ ਲੀਡਰਸ਼ਿਪ ਦੇ ਨਾਲ ਪ੍ਰੈਜ਼ੀਡੈਂਟ ਦੀ ਗੱਲਬਾਤ ਕਰਨੀ ਇਹ ਤੁਹਾਨੂੰ ਕਿਵੇਂ ਲੱਗਦਾ ਹੈ ਕਿ ਵੇਅਰ ਵੀ ਆਰ ਨਾਓ ਜੀ ਦੇਖੋ ਇਸ ਵੇਲੇ ਇੰਡੀਆ ਜਿਹਨੂੰ ਕਹਿੰਦੇ ਨੇ ਆਪਣੇ ਪੈਰ ਤੇ ਆਪ ਕੁਲਾੜੀ ਮਾਰੀ ਐ ਸੀ ਅਸੀਂ ਬਹੁਤ ਅੱਗੇ ਸੀ ਔਰ ਪ੍ਰੈਜ਼ੀਡੈਂਟ 트ੰਪ ਨੇ ਸਾਨੂੰ ਬਹੁਤ ਹਾਲੀ ਵੀ ਉਹ ਸਾਨੂੰ ਤੇ ਹਰ ਨੇ ਰਿਸਪੈਕਟ ਦੇਣ ਨੂੰ ਹਾਲੀ ਵੀ ਉਹ ਇੰਡੀਆ ਨੂੰ ਹਮੇਸ਼ਾ ਕਹਿੰਦੇ ਨੇ ਮੇਰੇ ਅੱਛਾ ਇੰਡੀਆ ਦੇ ਨਾਲ ਸਾਨੂੰ ਅੱਛੀ ਰਿਲੇਸ਼ਨਸ਼ਿਪ ਚਾਹੀਦੇ ਨੇ ਪ੍ਰਾਈਮ ਮਿਨਿਸਟਰ ਮੋਦੀ ਇਜ਼ ਮਾਈ ਫਰੈਂਡ ਹੀ ਇਜ਼ ਆਲਵੇਸ ਸੇਇੰਗ ਥੈਟ ਪਰ ਜਿਹੜਾ ਇੱਕ ਐਰੋਗੈਂਸ ਵੇਖਣ ਨੂੰ ਮਿਲ ਰਿਹਾ ਹੈ ਇੰਡੀਅਨ ਸਾਈਡ ਤੋਂ ਤੇ ਇਹ ਅਸੀਂ ਸੋਚਦੇ ਹਾਂ ਕਿ ਅਸੀਂ ਆਪਣੀ ਇੰਡੀਅਨ ਲੋਕਲ ਜੋ ਜਨਤਾ ਲਈ ਅਸੀਂ ਇੱਕ ਸਟੇਟਮੈਂਟ ਦੇ ਰਹੇ ਹਾਂ ਜੋ ਮੀਡੀਆ ਸਾਡਾ ਸਾਡੀ ਭਾਰਤੀ ਲੋਕਾਂ ਆਵਾਮ ਅਸਤੇ ਜਿਹੜਾ ਮੀਡੀਆ ਦੇ ਰਿਹਾ ਸਾਨੂੰ ਸਟਰੋਂਗ ਦੱਸ ਰਿਹਾ ਤਾਂ ਕਿ ਅਸੀਂ ਇਲੈਕਸ਼ਨ ਜਿੱਤ ਜਾਈਏ ਉਹ ਅੱਜ ਕੱਲ ਉਸ ਉਹ ਟਾਈਮ ਨਹੀਂ ਰਿਹਾ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਹੁਣ ਅਮਰੀਕਾ ਵੀ ਸੁਣ ਰਿਹਾ ਹੈ ਉਹ ਯੂਰਪ ਵੀ ਸੁਣ ਰਿਹਾ ਹੈ ਔਰ ਇਹ ਇਹ ਵੀ ਸੁਣ ਰਹੇ ਨੇ ਕਿ ਅਸਲ 'ਚ ਭਾਰਤ ਕੀ ਕੀ ਜਿਹੀਆਂ ਸਟੇਟਮੈਂਟਾਂ ਦੇ ਰਿਹਾ ਹੈ ਤੁਸੀਂ ਸਟੇਟਮੈਂਟਾਂ ਕੋਈ ਦੇ ਕੇ ਇੱਥੇ ਆ ਕੇ ਕਹੋ ਜੀ ਅਸੀਂ ਟ੍ਰੇਡ ਨੂੰ ਤਿਆਰ ਹਾਂ ਤੇ ਉਹ ਇੱਕ ਇੱਕ ਜਿਹਨੂੰ ਕਹਿੰਦੇ ਨੇ ਐਟਮੋਸਫੀਅਰ ਉਹ ਸਹੀ ਨਹੀਂ ਬਣ ਰਿਹਾ ਸੋ ਇੱਕ taraf ਤੁਸੀਂ ਅਰੋਗੈਂਸ ਰੱਖੋ ਦੂਜੀ ਤਰਫ ਤੁਸੀਂ ਕਹੋ ਸੰਡਲ ਟ੍ਰੇਡ ਕਰੋ ਤੇ ਉਹ ਅਸਲ ਗੱਲ ਉਹੀ ਹੈ लेकिन पाकिस्तान की गल इस वे तुसी भी देखिया कि एक तो जो आए हैं तो प्रेजिडेंट ट्रंप वॉज इन द ऑफ अ प्रेस कॉन्फ्रेंस उन्होंने उस क्या कि दो बड़े इंपॉर्टेंट वर्ल्ड लीडर्स ग्रेट वर्ल्ड लीडर्स आ गए हैं इस कमरे च ਔਰ ਮੈਂ ਉਹਨਾਂ ਨੂੰ ਹੁਣ ਬਸ ਇਸ ਪ੍ਰੈਸ ਕਾਨਫਰੰਸ ਤੋਂ ਬਾਅਦ ਮਿਲਾਂਗਾ ਉਹ ਬੜੀ ਵੱਡੀ ਗੱਲ ਸੀ ਕਿ ਉਹਨਾਂ ਨੇ ਉੱਥੇ ਅਗਨੋਲਜ ਕਰਤਾ ਉਸ ਤੋਂ ਬਾਅਦ ਇੱਕ ਘੰਟਾ ਜਿਵੇਂ ਤੁਸੀਂ ਦੱਸ ਰਹੇ ਹੋ ਮੀਟਿੰਗ ਚੱਲੀ ਉਹਦੇ ਵਿੱਚ ਇਹ ਹੀ ਦੱਸਿਆ ਜਾ ਰਿਹਾ ਕਿ ਜਿਹੜਾ ਇੱਕ ਨਵਾਂ ਕੋਲੀਸ਼ਨ ਬਣਿਆ ਹੈ ਜਿਹੜੀ ਪੀਸ ਬੋਰਡ ਬਣਾਇਆ ਗਿਆ ਗਾਜ਼ਾ ਤੇ ਇਜ਼ਰਾਈਲ ਤੇ ਪੀਸ ਕਰਨਾਸਤੇ ਉਹਦੇ ਵਿੱਚ ਪਾਕਿਸਤਾਨ ਦਾ ਵੀ ਇੱਕ ਬਹੁਤ ਵੱਡਾ ਹੱਥ ਹੈ ਬੋਰਡ ਆਫ ਪੀਸ ਬਣਾਇਆ ਗਿਆ ਜਿਸ ਦੇ ਚੇਅਰਮੈਨ ਹੁਣ ਪ੍ਰੈਜ਼ੀਡੈਂਟ ਟਰੰਪ ਨੇ ਕਿ ਉਹਦੇ ਵਿੱਚ ਪਾਕਿਸਤਾਨ ਨੇ ਬਿਲਕੁਲ ਇਮੀਡੀਏਟਲੀ उन्होंने किया कि एक प्रपोजल वी एक्सेप्टेड और जो अमेरिका ने किया बिल्कुल वी आर बोर्ड विद इट पर मैं अगे भी कह हैं कि भारत की जोड़ी रिलेशनशिप है, है किसी भी मुल्क ना। वो पाकिस्तान तो इंडिपेंडेंट होनी चाहिए साड़ी अपनी सीधी रिलेशनशिप होनी चाहिए अमेरिका ना hmm. अमेरिका और पाकिस्तान की जो भी रिलेशनशिप है उन्होंने रिलेशनशिप hmm. है साड़ी अमेरिका की अपनी रिलेनशिप होनी चाहिए वी शुड नाट पुट आवर रिशिप ਉਹ ਔਨ ਟਾਪ ਆਫ 기ਵਿੰਗ ਪਾਕਿਸਤਾਨ ਨਾਲ ਤੁਸੀਂ ਇਹ ਕਰੋ ਤੇ ਸਾਂਡਾ ਲੈਣਾ ਕਰੋ ਜਦ ਅਸੀਂ ਕਹਿੰਦੇ ਆ ਵੀ ਅਸੀਂ ਪਾਕਿਸਤਾਨ ਨਾਲ ਸਾਡੇ ਬਾਇਲੈਟਰਲ ਨੇ ਤੇ ਫਿਰ ਅਸੀਂ ਤੀਜੀ ਕੰਟਰੀ ਨੂੰ ਕਿਉਂ ਹਮੇਸ਼ਾ ਕਹਿੰਦੇ ਰਹਿੰਦੇ ਆ ਵੀ ਤੁਸੀਂ ਪਾਕਿਸਤਾਨ ਨਾਲ ਦੇਖਵ ਕਰ ਰਹੇ ਜਿਹੜਾ ਪ੍ਰਾਈਮ ਮਿਨਿਸਟਰ ਮੋਦੀ ਨੇ ਇਸ ਵੇਲੇ ਟਵੀਟ ਕੀਤਾ ਹੈ ਕ੍ਰਿਕਟ ਦੀ ਜਿੱਤ ਦੇ ਉੱਪਰ ਮੈਨੂੰ ਤਾਂ ਯਕੀਨ ਹੀ ਨਹੀਂ ਹੋ ਰਿਹਾ ਕਿ ਇਹ ਪ੍ਰਧਾਨ ਮੰਤਰੀ ਮੋਦੀ ਦਾ ਟਵੀਟ ਹੋ ਸਕਦਾ ਹੈ ਕਿਉਂਕਿ ਇੱਕ ਕੰਟਰੀ ਦੇ ਲੀਡਰ ਦਾ ਇੱਕ ਪ੍ਰਾਈਮ ਮਿਨਿਸਟਰ ਦਾ ਔਰ ਗਿਨੂ ਕੀ ਇਹ ਕਹਿੰਦੇ ਨੇ ਵੀ ਉਹ ਵਿਸ਼ਵ ਗੁਰੂ ਹੈ ਕਿ ਉਹਨਾਂ ਦਾ ਇਹ ਇਜਾਜ਼ ਨਿਚਲੇ ਦਰਜੇ ਦਾ ਟਵੀਟ ਹੋ ਸਕਦਾ ਵੀ ਅਸੀਂ ਹਮਨੇ ਕ੍ਰਿਕਟ ਕੇ ਮੈਦਾਨ ਮੇ ਆਪਰੇਸ਼ਨ ਸਿੰਦੂਰ ਕਰ ਦਿਆ ਇਹ ਤੇ ਕੋਈ ਅਰਨਵ ਗੋਸਵਾਮੀ ਵਰਗਾ ਜਾਂ ਕੋਈ ਮੇਜਰ ਕੋ ਗੋਰਵ ਆਰੀਆ ਵਰਗਾ ਜਾਂ ਕੋਈ ਲੋਅਰ ਲੈਵਲ ਦਾ ਨਿਊਜ਼ ਐਂਕਰ ਕਰੇ ਨਾ ਤੇ ਚਲੋ ਇੱਕ ਵਾਰੀ ਜਾਂ ਬਖਸ਼ੀ ਜਿਹੜਾ ਹੈ ਉਹ ਜਿਹੜਾ ਐਨਲਾਈਜ਼ ਕਰਦਾ ਉਹ ਹੈ ਜਿਆ ਬਿਆਨ ਦੇ ਦੇ ਤੇ ਚਲੋ ਲੱਗਦਾ ਵੀ ਟੀ ਆਰ ਪੀ ਇਸ ਤੇ ਕਰਦਾ ਬਟ ਕੰਟਰੀਜ਼ ਪ੍ਰਾਈਮ ਮਿਨਿਸਟਰ a statesman giving remarks like this bahut hi bachkana remarks hai aur mainu main the believe nahi kar sakda ke prime minister modi de tweet hai ya ta kisi ne unna nu take over kar leya unna de twitter account nu because e agar unna da agar apna tweet hai so then it's very very disturbing ke e aur kyunki ide naal tusi vekho tusi apni army de jawan jehdi apni jaan di baazi la ke gaye ne ਲੜਦੇ ਨੇ ਜਿਹੜੇ ਆਪਰੇਸ਼ਨ ਸਿੰਦੂਰ ਕੋਈ ਬੱਚਿਆਂ ਦਾ ਖੇਲ ਨਹੀਂ ਸੀ ਉਹ ক্রিকেট ਦਾ ਕੋਈ ਗੇਮ ਨਹੀਂ ਸੀ ਜਿਹਦੇ ਚ ਕੀ ਦੇਰ ਵਾਸ ਸੋ ਸੀਰੀਅਸ ਕਨਸੀਕਵੈਂਸਸ ਕਿ ਪਾਕਿਸਤਾਨ ਵਿੱਚ ਵੀ ਜਾਨ ਮਨ ਦਾ ਨੁਕਸਾਨ ਹੋਇਆ ਸਾਡੇ ਇੱਥੇ ਵੀ ਜਾਨ ਦਾ ਨੁਕਸਾਨ ਹੋਇਆ ਤੁਸੀਂ ਸੋਚੋ ਦੈਨ ਜਦੋਂ ਡਰੋਨ ਆਉਂਦੇ ਸਨ ਤੇ ਸਾਡੇ ਸਾਡੇ ਪੰਜਾਬ ਚ ਕੀ ਹਾਲਤ ਹੁੰਦੀ ਸੀ ਤੇ ਉਹਨੂੰ ਤੁਸੀਂ ਇੰਨੀ ਸੀਰੀਅਸ ਇੱਕ ਗੱਲ ਨੂੰ ਤੁਸੀਂ ਕਹਿੰਦੇ ਹੋ ਜੀ ਅਸੀਂ ਹਮਨੇ ਕ੍ਰਿਕਟ ਦੇ ਮੈਦਾਨ ਵਿੱਚ ਵੀ ਇਹ ਕਰ ਦਿਆ ਥੈਟ ਵਾਸ ਵੈਰੀ ਆਈ ਥਿੰਕ ਇਟ ਵਾਸ ਅ ਵੈਰੀ ਵੈਰੀ ਰੋਂਗ ਐਂਡ ਇਮਮਚੁਰ ਸਟੇਟਮੈਂਟ ਜਿਹੜੀ ਐਸ ਵੇਲੇ ਪ੍ਰੈਜ਼ੀਡੈਂਟ ਡੋਨਲਡ ਟਰੰਪ ਦੀ ਇਮੀਗ੍ਰੇਸ਼ਨ ਪਾਲਿਸੀ ਜਿਸ ਤਰ੍ਹਾਂ ਨਾਲ ਫੜੋ ਫੜਾਈ ਹੋ ਰਹੀ ਆ ਟਰੱਕ ਜਿਹੜੇ ਨੇ ਲੋਕਾਂ ਨੇ ਖੜੇ ਕਰ ਦਿੱਤੇ ਨੇ ਖਾਸ ਕਰਕੇ ਪੰਜਾਬੀਆਂ ਨੇ ਤੇ ਇੰਡੀਅਨ ਜਿਹੜੇ ਹਰਿਆਣਵੀ ਡਰਾਈਵਰ ਨੇ ਕੈਲੀਫੋਰਨੀਆ ਦੇ ਵਿੱਚ ਜਾਂ ਦੂਜੀਆਂ ਸਟੇਟਾਂ ਦੇ ਵਿੱਚ ਬੜੇ ਜ਼ੋਰਾਂ ਨਾਲ ਫੜੋ ਫੜਾਈ ਹੋ ਰਹੀ ਆ ਉੰਜ ਵੀ ਬਹੁਤ ਸਾਰੇ ਦ੍ਰਿਸ਼ ਜਿਹੜੇ ਨੇ ਵਿਚਲਿਤ ਕਰਨ ਵਾਲੇ ਨੇ ਕਿ ਕਿਸ ਤਰ੍ਹਾਂ ਨਾਲ aisles ਲੋਕਾਂ ਨੂੰ ਚੁੱਕ ਰਹੀ ਹੈ ਕਿਸ ਤਰ੍ਹਾਂ ਨਾਲ ਟਰੀਟ ਕੀਤਾ ਜਾ ਰਿਹਾ ਹੈ ਇਹਦੇ ਬਾਰੇ ਤੁਹਾਡਾ ਕੀ ਕਹਿਣਾ ਦੇਖੋ ਇਹ ਇਹ ਤੁਹਾਨੂੰ ਵਸਾ ਤੁਸੀਂ ਆਪਣੇ ਪੁਰਾਣੇ ਕਦੀ ਸਾਲ ਦੋ ਸਾਲ ਪੁਰਾਣੇ ਆਪਣੇ ਜਿਹੜੇ ਸ਼ੋਕ ਹੀ ਹੋਏ ਨੇ ਕਦੀ ਕੱਢ ਕੇ ਵੇਖੋ ਉਹਦੇ ਵਿੱਚ ਅਸੀਂ ਹਮੇਸ਼ਾ ਇਹ ਗੱਲਾਂ ਡਿਸਕਸ ਕੀਤੀਆਂ ਨੇ ਕਿ ਸਾਨੂੰ ਥੋੜਾ ਜਿਆ ਐਤਰਾਮ ਵਰਤਣਾ ਚਾਹੀਦਾ ਹੈ ਜਿਵੇਂ ਸਾਡੀ ਕਮਿਊਨਿਟੀ ਬਿਹੇਵ ਕਰ ਰਹੀਆਂ ਨੇ ਜਿਸ ਜਿਸ ਤਰ੍ਹਾਂ ਅਸੀਂ ਅਮਰੀਕਾ ਚ ਆ ਕੇ ਹੁਣ ਬਿਹੇਵ ਕਰ ਰਹੇ ਹਾਂ ਇਹ ਇੱਕ ਦਿਨ ਜਿਹੜੇ ਵਾਈਟ ਕਮਿਊਨਿਟੀ ਹੈ ਜਿਹੜੇ ਅਮਰੀਕਨਸ ਨੇ ਉਹਨਾਂ ਨੇ ਇੱਕ ਦਿਨ ਜਾਗਣਾ ਕਿਉਂਕਿ ਅਸੀਂ ਇਹਨਾਂ ਨੇ ਆਪਣੇ ਮੋਲਕ ਵਿੱਚ ਸਾਨੂੰ ਆਉਣ ਦੀ ਪਰਮਿਸ਼ਨ ਦਿੱਤੀ ਹੈ ਤੇ ਅਸੀਂ ਉਸ ਪਰਮਿਸ਼ਨ ਨੂੰ ਸਰ ਮੱਥੇ ਰੱਖ ਕੇ ਔਰ ਜਿਹੜੀ ਹੱਦਾਂ ਨੇ ਉਹਦੇ ਵਿੱਚ ਉਹਦੇ ਵਿੱਚ ਅਸੀਂ ਆਪ ਇੱਥੇ ਆ ਕੇ ਆਪਣੇ ਆਪ ਨੂੰ ਰਿਫਾਰਮ ਕਰੀਏ ਵਿੱਚ ਆਗੇ ਅਸੀਂ ਅਮਰੀਕਨ ਸਿਸਟਮ ਦੇ ਵਿੱਚ ਅਡਾਪਟ ਕਰੀਏ ਆਪਣਾ ਕਲਚਰ ਵੀ ਇਹਨਾਂ ਇਹਨਾਂ ਦੇ ਵਿੱਚ ਐਸਿਮਿਲੇਟ ਕਰੀਏ ਪਰ ਅਸੀਂ ਤੇ ਉਹ ਉਹ ਗੱਲਾਂ ਛੱਡ ਗਏ ਅਸੀਂ ਤੇ ਕਿਹਾ ਜੀ ਅਸੀਂ ਇਹ ਇੱਥੇ ਇੰਡੀਆਨਾ ਨੂੰ ਹੁਣ ਅਸੀਂ ਪੰਜਾਬ ਬਣਾ ਦੇਣਾ ਅਸੀਂ ਤਾਂ ਮੰਜੀਆਂ ਲਿਆ ਕੇ ਇਹਨਾਂ ਦੇ ਨੇਬਰ ਰੂਟ ਚ ਢਾਤੀਆਂ ਡਰਾਈਵ ਵਿੱਚ ਦੇਖੋ ਨਾ ਕਲਚਰ ਅਸੀਂ ਮੈਂ ਪਿਛਲੇ ਸ਼ੋਅ ਚ ਵੀ ਕਿਹਾ ਸੀ ਕਿ ਇੱਕ ਟਾਈਮ ਸੀ ਜਦੋਂ ਗੁਰਦੁਆਰਾ ਸਾਹਿਬ ਇੱਥੇ ਐਲਾਨ ਕੀਤਾ ਸੀ ਕੈਲੀਫੋਰਨੀਆ ਚ 1908 ਚ ਕਿ ਤੁਸੀਂ ਜ ਹਾਂਜੀ ਕਿ ਤੁਸੀਂ ਆਹ ਸੌਰੀ ਵੈਂਕੂਵਰ ਤੋਂ ਕਿ ਜਦੋਂ ਤੁਸੀਂ ਘਰੋਂ ਬਾਹਰ ਨਿਕਲਦੇ ਹੋ ਤੇ ਤੁਸੀਂ ਥਰੀ ਪੀ ਸੂਟ ਪਾ ਕੇ ਜਾਇਆ ਕਰੋ ਨਵੀਂ ਦਸਤਾਰ ਸਜਾ ਕੇ ਜਾਇਆ ਕਰੋ ਟਰਾਈ ਟੂ ਬੀ ਲਾਈਕ ਐਨ ਕੈਨੇਡੀਅਨ ਇਸ ਤਰ੍ਹਾਂ ਹੀ ਸਾਨੂੰ ਵੀ ਐਜ਼ ਅ ਅਮਰੀਕਨ ਕਲਚਰ ਵਿੱਚ ਰਹਿਣਾ ਚ ਪਏਗਾ ਹੁਣ ਅਸੀਂ ਟਰੱਕਿੰਗ ਇੰਡਸਟਰੀ ਲੈ ਲਓ ਜੇ ਅਸੀਂ ਉਹ ਟਰੱਕ ਦੇ ਉੱਪਰ ਸਿੱਧੂ ਮੂਸੇਵਾਲੇ ਦੀ ਵੱਡੇ ਪੋਸਟਰ ਲਾਈਏ ਉਹਦੇ ਗੰਨ ਚੁੱਕੀ ਹੋਈ ਹੈ ਹੱਥ ਵਿੱਚ ਜਾਂ ਸੰਤ ਜਰਨੈਲ ਸਿੰਘ ਖਾਲਸਾ ਪਿੰਡਰਾਂ ਵਾਲੇ ਦੇ ਵੱਡੀਆਂ ਤਸਵੀਰਾਂ ਲਾ ਕੇ ਉਹਨਾਂ ਨੇ ਤੀਰ ਚੁੱਕਿਆ ਜਾਂ AK47 ਚੁੱਕੀ ਹੈ ਤੇ ਉਹ ਅਸੀਂ ਜਾ ਕੇ ਤੇ ਇੱਕ ਗੋਰੇ ਦੇ ਵੇਅਰਹਾਊਸ ਤੇ ਲੈ ਜਾਈਏ ਟਰੱਕ ਆਪਣਾ ਤੇ ਉਹਨੂੰ ਸਮਾਨ ਉਹਨੇ ਤੇ ਉਹ ਵੇਖ ਕੇ ਪਹਿਲੇ ਡਰ ਜਾਣਾ ਹੈ ਸੰਤ ਜਰਨੈਲ ਸਿੰਘ ਖਾਲਸਾ ਪਿੰਡਰਾ ਵਾਲੇ ਤੇ ਸਾਡੇ ਹੀਰੋ ਸੀ ਅਸੀਂ ਹੁਣ ਠੀਕ ਹੈ ਨਾ ਅਸੀਂ ਪੰਜਾਬ ਵਿੱਚ ਲਾਓ ਅਸੀਂ ਬਾਹਰ ਵੀ ਗੁਰਦੁਆਰਿਆਂ ਤੇ ਇੱਥੇ ਪੂਰੀ ਮਾਨ ਮਰਿਆਦਾ ਦਿੰਨੇ ਆ ਪਰ ਹੁਣ ਅਸੀਂ ਇਹਨਾਂ ਦੇ ਉੱਪਰ ਕਿਉਂ ਥੋਪ ਰਹੇ ਆ ਇਹਨਾਂ ਨੂੰ ਤੇ ਨਹੀਂ ਪਤਾ ਕੌਣ ਸੀ ਤੇ ਤੁਸੀਂ ਇਹ ਚੀਜ਼ਾਂ ਕਰਨ ਦੀ ਸਾਨੂੰ ਕੀ ਲੋੜ ਹੈ ਇੱਥੇ ਦਾ ਕਲਚਰ ਨਹੀਂ ਇਹ ਅਮਰੀਕਾ ਦਾ ਕਲਚਰ ਨਹੀਂ ਹੈ ਅਸੀਂ ਮੈਂ ਅੱਗੇ ਵੀ ਕਿਹਾ ਹੈ ਕਿ ਅਸੀਂ ਸਾਨੂੰ ਹੋਣਾ ਇਹ ਚੀਜ਼ਾਂ ਥੋੜੀਆਂ ਜੀਆਂ ਕਿਉਂਕਿ ਇਹ ਬਹੁਤ ਦੁਖਦਈ ਹੈ ਜਦੋਂ ਮੈਂ ਵੇਖ ਰਿਹਾ ਸਾਡੇ ਬੱਚੇ ਜਿਹੜੇ ਆਪਣੀ ਰੋਜ਼ੀ ਰੋਟੀ ਕਮਾ ਰਹੇ ਸਨ ਟਰੱਕਿੰਗ ਇੰਡਸਟਰੀ ਚੋਂ ਅੱਜ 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 ਘਰ ਬੈਠੇ ਨੇ ਅੱਜ ਉਹ ਉਹਨਾਂ ਦੀ ਇੱਕ ਫੋਟੋ ਮੈਂ ਵੇਖੀ ਸੋਸ਼ਲ ਮੀਡੀਆ ਤੇ ਪੰਜ ਸਿੱਖ ਮੁੰਡੇ ਵੈਸੀ ਕੋਈ ਟਰੱਕ ਦੇ ਸਾਹਮਣੇ ਖੜੇ ਨੇ ਤੇ ਉਹਨਾਂ ਦੇ ਹੱਥੇ 'ਚ AI ਦੇ ਨਾਲ ਮੇਰੇ ਖਿਆਲ ਜਨਰੇਟਡ ਹੈ ਕਿ ਉਹਨਾਂ ਦੇ ਹੱਥੇ 'ਚ ਉਹਨਾਂ ਨੇ ਪੋਸਟਰ ਫੜਾਤੇ ਨੇ ਜਿ ਲਿਖਿਆ ਹੈ ਗੁੱਡ ਬਾਏ ਟਰੱਕਿੰਗ ਤੇ ਉਹਦੇ ਤੁਸੀਂ ਕਦੀ ਕਮੈਂਟ ਪੜੋ ਮੇਨਸਟ੍ਰੀਮ ਅਮਰੀਕਾ ਦੇ ਗੁੱਡ ਬਾਏ ਗੁੱਡ ਰਿਡੈਂਸ ਮਤਲਬ ਸਾਡੀ ਕਮਿਊਨਿਟੀ ਵਾਸਤੇ ਇਹ ਇੱਥੇ ਤੱਕ ਨੌਬਤ ਕਿਉਂ ਪਹੁੰਚੀ ਸਾਡੇ ਵਿੱਚ ਬਹੁਤ ਵੱਡੀ ਜ਼ਰੂਰਤ ਹੈ ਕਲਚਰਲ ਅਵੇਅਰਨੈਸ ਦੀ ਅਮਰੀਕਾ ਦੇ ਕਲਚਰਲ ਕਲਚਰ ਨੂੰ ਸਿੱਖਣ ਦੀ ਆਪਣੇ ਬੱਚੇ ਬੱਚਿਆਂ ਨੇ ਤੇ ਸਾਡੇ ਸਿੱਖ ਜਾਣਾ ਉਹ ਤੇ ਸਕੂਲ ਜਾਣਗੇ ਇੱਥੇ ਉਹਨਾਂ ਨੇ ਤੇ ਉਹਨਾਂ ਦੇ ਦੇ ਫਰੈਂਡਸ ਵੀ ਅਮਰੀਕਨ ਬਣਦੇ ਨੇ ਪਰ ਇਹ ਬਹੁਤ ਜ਼ਰੂਰੀ ਹੈ ਕਿ ਜਿਹੜਾ ਨਵਾਂ ਇਮੀਗਰੈਂਟ ਆਂਦਾ ਹੈ ਉਹਨੂੰ ਬਹੁਤ ਜ਼ਰੂਰੀ ਹੈ ਕਿ ਕਲਚਰ ਵਿੱਚ ਉਹ ਆਪਣੇ ਆਪ ਨੂੰ ਵਿੱਚ ਇਹਦੇ ਵਿੱਚ ਮਿਲਾਏ ਹੁਣ ਮੈਂ ਇਹ ਵੀ ਸੁਣਿਆ ਕਿ ਇੱਕ ਤਰੀਕ ਤੋਂ 8 ਤਰੀਕ ਤੱਕ ਕੋਈ ਹੜਤਾਲ ਹੋਣ ਜਾ ਰਹੀ ਹੈ ਜੀ ਹੁਣ ਹੁਣ ਮੈਨੂੰ ਤੁਸੀਂ ਦੱਸੋ ਕਿ ਉਸ ਹੜਤਾਲ ਦਾ ਕੀ ਫਾਇਦਾ ਤੁਸੀਂ ਇਹ ਹੜਤਾਲ ਕਰਨ ਦੀ ਬਜਾਏ ਜਿਹੜੇ ਉਹ ਬੱਚੇ ਨੇ ਟਰੱਕ ਟਰੱਕਰਜ਼ ਵਿਚਾਰੇ ਜਿਹੜੇ ਜਿਹੜੇ ਕਿਉਂ ਨਹੀਂ ਕਰ ਸਕਰੇ ਉਹਨਾਂ ਨੂੰ ਇੰਗਲਿਸ਼ ਦੀਆਂ ਕਲਾਸਾਂ ਲਵਾ ਦਿਓ ਉਹਨਾਂ ਨੂੰ ਅੰਗਰੇਜ਼ੀ ਸਿਖਾ ਦਿਓ ਤਾਂ ਕਿ ਉਹਨਾਂ ਨੂੰ ਪ੍ਰੋਬਲਮ ਨਾ ਆਏ ਤਾਂ ਕਿ ਦੁਬਾਰਾ ਤੋਂ ਉਹਦੇ ਵਿੱਚ ਆਪਣੇ ਲਾਇਸੈਂਸ ਦੁਬਾਰਾ ਤੋਂ ਉਹਨਾਂ ਨੇ ਪਾ ਲਿਆ ਅਸੀਂ ਬਜਾਏ ਕਿ ਅਸੀਂ ਵਿਰੋਧ ਜਾਈਏ ਤੇ ਇਸ ਇਸ ਵੇਲੇ ਇਹ ਗਵਰਨਮੈਂਟ ਇਸ ਵੇਲੇ ਐਡਮਿਨਿਸਟ੍ਰੇਸ਼ਨ ਇਸ ਵੇਲੇ ਅਮਰੀਕਾ ਦਾ ਆਵਾਮ ਉਹ ਇਹ ਨਹੀਂ ਸੁਣਨਾ ਚਾਹੁੰਦਾ ਕਿ ਯਾਰ ਇਲੀਗल्स ਨੂੰ ਇੱਥੇ ਰਹਿਣ ਦਿਓ ਜਾਂ ਇਲੀਗਲ ਜਾਂ ਉਹ ਇਸ ਵੇਲੇ ਚਾਹੁੰਦੇ ਨੇ ਕਿ ਇੱਥੇ ਅਮਰੀਕਾ ਸ਼ੁੱਡ ਪ੍ਰਿਵੇਲ ਹੋ ਗਿਆ ਹੈ। ਔਰ ਸਾਨੂੰ ਵੀ ਐਜ਼ ਅ ਇਮੀਗਰੈਂਟ ਕਮਿਊਨਿਟੀ ਅਮਰੀਕਾ ਦੇ ਨਾਲ ਖੜਨਾ ਚਾਹੀਦਾ ਹੈ ਔਰ ਜੇ ਅਸੀਂ ਇਸ ਮੁਲਕ ਵਿੱਚ ਆਇਆ ਤੇ ਸਾਨੂੰ ਅਮਰੀਕਾ ਦੇ ਤੌਰ ਤਰੀਕੇ ਸਿੱਖਣੇ ਪੈਣਗੇ ਆਪਣੇ ਆਪ ਨੂੰ ਦੱਸਣਾ ਪਏਗਾ। ਕਿ ਅਸੀਂ ਇੱਥੇ ਸਾਡੀ ਬਹੁਤ ਇੱਜ਼ਤ ਹੈ ਗੋਰੇ ਗੋਰੇ ਵਾਈਟ ਕਮਿਊਨਿਟੀ ਬਲੈਕ ਅਮਰੀਕਨ ਕਮਿਊਨਿਟੀ ਸਾਡੀ ਬਹੁਤ ਸਿੱਖਾਂ ਦੀ ਇੱਜ਼ਤ ਕਰਦੀ ਇੱਥੇ ਔਰ ਸਾਨੂੰ ਉਹ ਇੱਜ਼ਤ ਮੈਂਟੇਨ ਕਰਨੀ ਪਈ ਅਸੀਂ ਅੱਜ ਜੇ ਅਸੀਂ ਅੱਜ 6 ਆਫ ਅਮਰੀਕਾ ਨੂੰ ਲੈ ਕੇ ਜੇ 4th ਆਫ ਜੁਲਾਈ ਦੀ ਪਰੇਡ ਵਿੱਚ ਗਏ ਸਾਂ ਉਹ ਕਿਉਂ ਗਏ ਸੀ ਕਿਉਂਕਿ ਇਹਨਾਂ ਨੂੰ ਦੱਸਣ ਵਾਸਤੇ ਕਿ ਅਸੀਂ ਸਿੱਖ ਅਮਰੀਕਾ ਦੇ ਨਾਲ ਇੱਕ ਹੋਰ ਅੱਜਕੱਲ ਮਸਲਾ ਆ ਰਿਹਾ ਮਸਲਾ ਇਹ ਆ ਰਿਹਾ ਹੈ ਕਿ ਹੁਣ ਅਸੀਂ ਗੁਰਦੁਆਰਾ ਸਾਹਿਬ ਹੀ ਨਿਸ਼ਾਨ ਸਾਹਿਬ ਲਾਣੇ ਮੈਂ ਕੀ ਹੈ ਕਿ ਨਾਲ ਸਾਨੂੰ ਅਮਰੀਕਾ ਦਾ ਵੀ ਫਲੈਗ ਲਾ ਦੇਣਾ ਚਾਹੀਦਾ ਨਿਸ਼ਾਨ ਸਾਹਿਬ ਸਾਡਾ ਹੈ ਖਾਲਸਾ ਪੰਥ ਦਾ ਨਾਲ ਸਾਨੂੰ ਅਮਰੀਕਾ ਦਾ ਵੀ ਇੱਕ ਫਲੈਗ ਲਾਉਣਾ ਚਾਹੀਦਾ ਹੈ ਔਰ ਜਿਸ ਸਟੇਟ ਵਿੱਚ ਅਸੀਂ ਆ ਉਹਦਾ ਵੀ ਇੱਕ ਫਲੈਗ ਲਾਉਣਾ ਚਾਹੀਦਾ ਹੈ ਤਾਂ ਕਿ ਕੋਈ ਕਿੰਤੂ ਪਰੰਤੂ ਨਾ ਹੋਵੇ ਇਹ ਮੈਂ ਕਈ ਸਾਲਾਂ ਤੋਂ ਇਹ ਗੱਲ ਕਰ ਰਿਹਾ ਹਾਂ ਬਿਜ਼ਨਸਸ ਦੇ ਉੱਪਰ ਅਮਰੀਕਾ ਦਾ ਵੀ ਫਲੈਗ ਲੱਗਾ ਤੇ ਸਟੇਟ ਦਾ ਵੀ ਕਈਆਂ ਜਗ੍ਹਾ ਤੇ ਕਾਉਂਟਰੀਜ਼ ਤੇ ਵੀ ਲੱਗੇ ਨੇ ਸਾਨੂੰ ਆਪਣੇ ਗੁਰਦੁਆਰਾ ਸਾਹਿਬ ਵੀ ਜਿਹਾ ਦਾ ਮਾਰਕ ਆਫ ਰਿਸਪੈਕਟ ਅਸੀਂ ਆਪਣੇ ਖਾਲਸਾ ਪੰਥ ਦਾ ਫਲੈਗ ਲਾਇਆ ਨਾਲ ਅਸੀਂ ਆਪਣੇ ਕੰਟਰੀ ਦਾ ਵੀ ਲਾਈ ਹੈ ਵੀ ਥੈਂਕ ਯੂ ਅਮਰੀਕਾ ਤੁਸੀਂ ਤੁਹਾਡੇ ਦੇਸ਼ ਵਿੱਚ ਅਸੀਂ ਆਪਣੇ ਗੁਰਦੁਆਰੇ ਬਣਾ ਲਏ ਅੱਜ ਇਹ ਗੱਲ ਸੋਸ਼ਲ ਮੀਡੀਆ ਚੱਲ ਰਹੀ ਹੈ ਕੁਝ ਇੱਕ YouTube ਇਨਫਲੂਐਂਸਰਸ ਨੇ ਜਿਹੜੇ ਕਿ ਗੁਰਦੁਆਰੇ ਜਾ ਕੇ ਵੀਡੀਓਜ਼ ਬਣਾ ਰਹੇ ਨੇ ਉਹਨਾਂ ਨੇ ਇਹ ਗੱਲਾਂ ਸੋਸ਼ਲ ਮੀਡੀਆ ਚ ਪਾਤੀਆਂ ਕਿ ਇਹ ਦੇਖੋ ਜੀ ਇਹਨਾਂ ਨੇ ਗੁਰਦੁਆਰੇ ਕੋਈ ਆਪਣਾ ਫਲੈਗ ਲਾਇਆ ਹੋਇਆ ਕਿਉਂਕਿ ਇਹਨਾਂ ਨੂੰ ਇੱਕ ਤੇ ਅਸੀਂ ਐਜੂਕੇਟ ਨਹੀਂ ਕਰ ਪਾ ਰਹੇ ਆਪਣੇ ਆਪਣੇ ਧਰਮ ਬਾਰੇ ਤੇ ਉਹ ਜਦ ਤੱਕ ਅਸੀਂ ਇਹਨਾਂ ਨਾਲ ਮਿਲਾਂਗੇ ਨਹੀਂ ਜਦ ਤੱਕ ਅਸੀਂ ਕਿਉਂਕਿ ਜੇ ਤੁਸੀਂ ਆਪਣੀ ਡਰਾਈਵ ਵਿੱਚ ਮੰਜੀਆਂ ਡਾਲੋਗੇ ਤੇ ਪੰਜਾਬ ਬਣਾ ਲੋਗੇ ਇਹਦਾ ਮਤਲਬ ਇਹ ਕਿ ਵੀ ਅਸੀਂ ਤੁਹਾਡੇ ਨਾਲ ਨਹੀਂ ਮਿਲਣਾ ਚਾਹੁੰਦੇ ਅਸੀਂ ਤੇ ਆਪਣੇ ਇੱਥੇ ਪੰਜਾਬ ਬਣਾ ਰਹੇ ਸੋ ਥੀਸ ਆਰ ਦ ਥਿੰਗਸ ਵੀ ਹੈਵ ਟੂ ਵਰਕ ਔਨ ਐਜ਼ ਅ ਕਮਿਊਨਿਟੀ ਵੀ ਹੈਵ ਟੂ ਇੰਟੀਗ੍ਰੇਟ ਅਸੀ ਅ Americn ਕਮਿਊਨਿਟੀ ਨਾਲ ਅ Americn ਸੋਸਾਇਟੀ ਨਾਲ ਇੰਟੀਗ੍ਰੇਟ ਹੋਈਏ ਉਹਨਾਂ ਨੂੰ ਕੁੱਲ ਮਿਲ ਕੇ ਆਪਣੀਆਂ ਅਛਾਈਆਂ ਦਸੀਏ ਉਹਨਾਂ ਦੀਆਂ ਅਛਾਈਆਂ ਅਸੀਂ ਲਈਏ ਮੈਂ ਜਸਦੀਪ ਜੀ ਤੁਹਾਨੂੰ ਲੈ ਕੇ ਜਾਣਾ ਚਾਹਾਂਗਾ ਕਿ ਗਾਜ਼ਾ ਦੇ ਬਾਰੇ ਪ੍ਰੈਜ਼ੀਡੈਂਟ ਡੋਨਲਡ ਟਰੰਪ ਤੇ ਇਜ਼ਰਾਈਲ ਦੇ ਪ੍ਰਾਈਮ ਮਿਨਿਸਟਰ ਦੇ ਵਿੱਚ ਐਸੋਲੇ ਟਾਕ ਹੋਈ ਆ ਉਹਨਾਂ ਨੇ ਇੱਕ ਫੈਸਲਾ ਸੁਣਾ ਦਿੱਤਾ ਹੈ ਕਿ ਗਾਜ਼ਾ ਦੇ ਵਿੱਚ ਸ਼ਾਂਤੀ ਬਹਾਲ ਕੀਤੀ ਜਾਏਗੀ ਇਸ ਸ਼ਾਂਤੀ ਦੀਆਂ ਸ਼ਰਤਾਂ ਤੇ ਇਸ ਸ਼ਾਂਤੀ ਦੇ ਕੀ ਨਤੀਜੇ ਨਿਕਲਣਗੇ ਇਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਥੋੜੇ ਜਿਹੀ ਸ਼ਕਤਾਂ ਚ ਜੀ ਬਿਲਕੁਲ ਸਭ ਤੋਂ ਪਹਿਲੀ ਜਿਹੜੀ ਸ਼ਰਤ ਉਹਨਾਂ ਨੇ ਰੱਖੀ ਹੋਏ ਹੈ ਕਿ ਜਿਹੜੇ ਹੌਸਟੇਜਸ ਨੇ ਉਹਨਾਂ ਨੇ ਕਿਹਾ ਵੀ 72 ਘੰਟੇ ਵਿੱਚ ਸਾਰੇ ਹੌਸਟੇਜਸ ਛੱਡ ਦੇਣੇ ਚਾਹੀਦੇ ਨੇ ਬਿਲਕੁਲ 72 ਆਵਰਸ ਉਹ ਸੀਜ਼ਫਾਇਰ ਹੋ ਜਾਣਾ ਚਾਹੀਦਾ ਹੈ ਹੌਸਟੇਜਸ ਛੱਡ ਕੇ ਔਰ ਅਗਰ 72 ਘੰਟੇ ਤੋਂ ਪਹਿਲਾਂ ਹੀ ਛੱਡਨੇ ਚਾਹੀਦੇ ਨੇ ਪਰ 72 ਘੰਟੇ ਉਹਦੀ ਡੈਡਲਾਈਨ ਡੈਡਲਾਈਨ ਜੀ ਔਰ ਉਹਨਾਂ ਨੇ ਕਿਹਾ ਉਸ ਤੋਂ ਬਾਅਦ ਹਮਾਸ ਜਿਹੜਾ ਬਚਿਆ ਹੈ ਉਹਨੂੰ ਅਸੀਂ ਡਿਸਮੈਂਟਲ ਕਰ ਦਿਆਂਗੇ ਉਸ ਤੋਂ ਬਾਅਦ ਗਾਜ਼ਾ ਵਿੱਚ ਇੱਕ ਪੀਸਕੀਪਿੰਗ ਫੋਰਸ ਜਾਈ ਠੀਕ ਹੈ ਔਰ ਇਹ ਜਿਹੜਾ ਫੈਸਲਾ ਅਨਾਉਂਸ ਕੀਤਾ ਗਿਆ ਹੈ ਇਹਦੇ ਵਿੱਚ ਜਿਹੜੇ ਤੁਹਾਡੇ ਕਈ ਮੁਸਲਮ ਕੰਟਰੀਜ਼ ਨੇ ਓਏ ਇਹਦੇ ਵਿੱਚ ਔਨ ਬੋਰਡ ਆ ਗਏ ਨੇ ਈਜਿਪਟ, ਟਰਕੀ, ਪਾਕਿਸਤਾਨ, ਸਾਊਦੀ ਅਰੇਬੀਆ, ਕਤਰ, ਯੂਏਈ, ਇਜ਼ਰਫਲਸਤੀਨ ਦੇ ਨਾਲ ਖਲੋਤੇ ਜਿਹੜੇ ਫਲਸਤੀਨ ਦੇ ਨਾਲ ਖਲੋਤੇ ਨੇ ਉਹ ਇਸ ਇਸ ਗੱਲ ਨੂੰ ਬਿਲਕੁਲ ਸਹਿਮਤ ਕਰਦੇ ਨੇ ਇਹ ਫੈਸਲਾ ਆਲਰੇਡੀ ਹੋ ਚੁੱਕਿਆ ਹੈ ਇੱਕ ਕਿਸਮ ਦਾ ਜਿਹੜਾ ਨੈਟੋ ਅਸੀਂ ਕਹਿ ਰਹੇ ਸੀ ਨਾ ਇਹ ਮੁਸਲਮ ਕੰਟਰੀਜ਼ ਇਕੱਠੇ ਹੋਏ ਨੇ ਜਿੱਦੇ ਚ ਪਾਕਿਸਤਾਨ ਵੀ ਸੀ ਤੇ ਅਸੀਂ ਕਹਿੰਦੇ ਸੀ ਇਹ ਮਿਡਲ ਈਸਟ ਦਾ ਨੈਟੋ ਬਣਿਆ ਹੈ ਜਿਹੜਾ ਉਹ ਉਹ ਬਣਿਆ ਹੈ ਔਰ ਬਿਲਕੁਲ ਅਮਰੀਕਾ ਤੇ ਇਜ਼ਰਾਇਲ ਇਜ਼ਰਾਈਲ ਤੇ ਸਹਿਮਤੀ ਨਾਲ ਹੀ ਇਹ ਸਾਰਾ ਕੁਝ ਹੋਇਆ ਹੈ ਔਰ ਇਹਨੂੰ ਇਸ ਤਰੀਕੇ ਨਾਲ ਹੁਣ ਦੱਸਿਆ ਜਾ ਰਿਹਾ ਹੈ ਕਿ ਜਿਹੜਾ 30 ਅਕੋਰਡ ਹੋਏਗਾ ਇਹ ਤੁਰਕੀ, ਇਜੀਪਟ, ਇਰਾਨ, ਪਾਕਿਸਤਾਨ ਇਨ੍ਹਾਂ ਮੁਲਕਾਂ ਨੇ ਕਰਾਇਆ ਹੈ ਕਿਉਂਕਿ ਜੇ ਮੁਸਲਮ ਕੰਟਰੀਜ਼ ਇਹਨੂੰ ਹੁਣ ਅੱਗੇ ਲੈ ਕੇ ਜਾਣਗੇ ਤੇ ਇਹ ਇਹ ਵਿਰੋਧ ਬਹੁਤ ਘੱਟ ਹੋਏਗਾ ਇਹ ਜਲਦੀ ਐਕਸੈਪਟ ਕੀਤਾ ਜਾਏਗਾ ਔਰ ਤੁਸੀਂ ਵੇਖੋਗੇ ਅਗਲੇ ਆਉਣ ਵਾਲੇ ਹਫ਼ਤਿਆਂ ਚ ਮਹੀਨਿਆਂ ਚ ਤੁਸੀਂ ਵੇਖੋਗੇ ਕਿ ਗਾਜ਼ਾ ਦੇ ਬੱਚਿਆਂ ਨੂੰ ਮੁਸਲਮ ਕੰਟਰੀਜ਼ ਤੋਂ ਏਡ ਜਾ ਰਹੀ ਹੈ ਇਹਨਾਂ ਨੂੰ ਫੁੱਲ ਦਿੱਤੇ ਜਾ ਰਹੇ ਨੇ ਇਹਨਾਂ ਨੂੰ ਖਾਣਾ ਪਹੁੰਚਾਇਆ ਜਾ ਰਿਹਾ ਹੈ ਨਾਰਮਲ ਸਿਵਲ ਗੱਲ ਚੱਲ ਪੇਗੀ ਔਰ ਇਹਦੇ ਵਿੱਚ ਤੁਸੀਂ ਇਹ ਵੀ ਵੇਖੋਗੇ ਇਜ਼ਰਾਈਲ ਨੂੰ ਵੀ ਬਹੁਤ ਜਲਦੀ ਐਕਸੈਪਟ ਕੀਤਾ ਜਾਏਗਾ ਕਿਉਂਕਿ ਹਾਲੀ ਤੱਕ ਇਨ ਨੈਸ਼ਨਸ ਨੇ ਫੁੱਲੀ ਐਕਸੈਪਟ ਨਹੀਂ ਕੀਤਾ ਪਾਕਿਸਤਾਨ ਦੇ ਪਾਸਪੋਰਟ ਤੇ ਤੇ ਹਾਲੀ ਤੱਕ ਲਿਖਿਆ ਵੀ ਇਹ ਇਜ਼ਰਾਈਲ ਵਿੱਚ ਸਾਡਾ ਪਾਸਪੋਰਟ ਨਹੀਂ ਚੱਲੇਗਾ ਤੇ ਕਿਉਂਕਿ ਉਹਨਾਂ ਨੇ ਬਿਲਕੁਲ ਕਟਆਫ ਕੀਤਾ ਔਰ ਔਰ ਉਹ ਵੀ ਇੱਕ ਜਿਹੜੀ ਮੀਟਿੰਗ ਹੋਈ ਹੈ ਆਸੀ মনির ਸਾਹਿਬ ਦੀ ਤੇ ਸ਼ਬ ਸ਼ਬਾਸ਼ ਸ਼ਰੀ ਸਾਹਿਬ ਉਹਦੇ ਵਿੱਚ ਇਹ ਵੀ ਹੈ ਕਿ ਤੁਸੀਂ ਇਜ਼ਰਾਈਲ ਨੂੰ ਹੁਣ ਕਿਉਂ ਨਹੀਂ ਐਕਸੈਪਟ ਕਰਦੇ ਹੋ ਜਦ 사ਊਦੀ ਅਰੇਬੀਆ ਨੇ ਕਰ ਲਿਆ ਹੈ ਹੋਰ ਲੋਕਾਂ ਨੇ ਕਰ ਲਿਆ ਤੇ ਤੁਸੀਂ ਕਿਉਂ ਨਹੀਂ ਕਰ ਰਹੇ ਸੋ ਇਹ ਇਹ ਮੇਰੇ ਖਿਆਲ ਨਾਲ ਇਹ ਇੱਕ ਬੜਾ ਹੀ ਹਿਸਟੋਰਿਕਲ ਇੱਕ ਸਟੈਪ ਹੋਣ ਜਾ ਰਿਹਾ ਹੈ ਜਿਹਦੇ ਵਿੱਚ ਇੱਕ ਲਾਸਟਿੰਗ ਮਿਡਲ ਈਸਟ ਵਿੱਚ ਅਸੀਂ ਪੀਸ ਵੇਖਾਂਗੇ ਔਰ ਇਹ ਵੀ ਪਹਿਲੀ ਵਾਰੀ ਹੋਇਆ ਕਿ ਤੁਸੀਂ ਦੇਖਿਆ ਹੈ ਕਿ ਅੱਜ ਤੋਂ 3 ਹਫ਼ਤੇ ਪਹਿਲੇ ਇਜ਼ਰਾਈਲ ਨੇ ਦੋਹਾ ਦੇ ਉੱਪਰ ਇੱਕ ਮਿਸਾਈਲ ਅਟੈਕ ਕੀਤਾ ਸੀ ਔਰ ਦੋਹਾ ਨੇ ਬੜਾ ਉਹਦਾ ਵਿਰੋਧ ਕੀਤਾ ਸੀ ਔਰ ਇਟ ਵਾਸ ਬਿਲਕੁਲ ਇੱਕ ਇੱਕ ਵਾਰੀ ਜਿਹਾ ਲੱਗਾ ਸੀ ਕਿ ਮਿਡਲ ਈਸਟ ਸਾਰਾ ਹੁਣ ਪੀਸ ਖਤਮ ਹੋ ਜਾਏਗਾ ਔਰ ਇਹ ਸਾਰੇ ਇਕੱਠੇ ਹੋ ਜਾਣਗੇ ਔਰ ਬੜਾ ਕੁਝ ਹੋ ਜਾਣਾ ਹੈ ਔਰ ਉਹ ਮੈਂ ਸਮਝਦਾ ਜਦੋਂ ਕੱਲ ਪ੍ਰਾਈਮ ਮਿਨਿਸਟਰ ਨਤਨੀਆਹੁ ਨਾਲ ਪ੍ਰੈਜ਼ੀਡੈਂਟ 트੍ਰੰਪ ਮਿਲੇ ਨੇ ਤੇ ਉਹਨਾਂ ਨੇ ਜਿਵੇਂ ਬਾਹ ਨਹੀਂ ਮਰੋੜੀ ਦੀ ਉਹਨਾਂ ਨੇ ਨਤਨੀਆਹੁ ਦੀ ਬਾਹ ਮਰੋੜ ਕੇ ਤੇ ਕਤਰ ਦੇ ਪ੍ਰਾਈਮ ਮਿਨਿਸਟਰ ਨੂੰ ਓਵਲ ਆਫਿਸ ਚੋਂ ਹੀ ਫੋਨ ਕਰਵਾਇਆ ਔਰ ਉਹਨਾਂ ਨੇ ਫੋਨ ਤੇ ਮਾਫੀ ਮੰਗੀ ਹੈ ਕਤਰ ਦੇ ਪ੍ਰਾਈਮ ਮਿਨਿਸਟਰ ਨੂੰ ਕਿ ਆਮ ਸੌਰੀ ਵੀ ਰਿਗਰਟ ਦਿਸ ਇਹ ਔਰ ਪ੍ਰੋਮਿਸ ਕੀਤਾ ਕਿ ਅਗੋਂ ਇਹ ਜਿਆ ਕੰਮ ਨਹੀਂ ਹੋਏਗਾ ਤੁਹਾਨੂੰ ਇਹ ਵੀ ਮੈਂ ਸਮਝਦਾ ਕਿ ਪ੍ਰੈਜ਼ੀਡੈਂਟ 트੍ਰੰਪ ਦੀ ਇੱਕ ਬੜੀ ਵੱਡੀ ਪ੍ਰੈਜ਼ੀਡੈਂਟ 트੍ਰੰਪ ਦੀ ਤੇ ਖੈਰ ਹੈ ਹੀ ਨਾਲ ਕਿਉਂਕਿ ਪੂਰਾ ਅਮਰੀਕਾ ਉਹਨਾਂ ਦੇ ਨਾਲ ਹੈ ਔਰ ਅਮਰੀਕਾ ਦਾ ਸੁਪਰ ਪਾਵਰ ਔਰ ਅਮਰੀਕਾ ਦੀ ਤਾਕਤ ਜਿਹੜੀ ਹੈ ਉਹ ਦੁਨੀਆ ਹੁਣ ਵੇਖ ਰਹੀ ਹੈ ਔਰ ਜਿਹਨੂੰ ਕਹਿੰਦੇ ਨੇ ਨਾ ਕਿ ਇੱਕ ਲੀਡਰ ਆ ਜਾਏ ਅੱਛਾ ਸਟੇਟਸਮੈਨ ਅੱਛਾ ਆ ਜਾਏ ਤੇ ਉਹ ਕੰਟਰੀ ਦੇ ਦਿਨ ਬਦਲ ਜਾਂਦੇ ਨੇ ਤੇ ਉਹ ਹੀ ਮੈਂ ਸਮਝਦਾ ਇਸ ਵਿੱਚ ਅਮਰੀਕਾ ਨਾਲ ਲਾਸਟ ਇਹ ਮੈਂ ਤੁਹਾਨੂੰ ਸ਼ੋਰਟ ਵਿੱਚ ਪੁੱਛਣਾ ਚਾਹਾਂਗਾ ਕਿ ਜਿਹੜੀ ਆਰਮੀ ਜਰਨੈਲਾਂ ਦੀ ਮੀਟਿੰਗ ਨੂੰ ਪ੍ਰੈਜ਼ੀਡੈਂਟ ਡੋਨਲਡ 트੍ਰੰਪ ਨੇ ਐਡਰੈਸ ਕੀਤਾ ਹੈ। ਇਹਦੇ ਬਾਰੇ ਕੀ ਕਹਿਣਾ ਲੋਕਾਂ ਦੇ ਵਿੱਚ ਕਈ ਤਰ੍ਹਾਂ ਦੀਆਂ ਰਾਏ ਪਾਈਆਂ ਜਾ ਰਹੀਆਂ ਨੇ ਕਿ ਸ਼ਾਇਦ ਅਮਰੀਕਾ ਜਿਹੜਾ ਆ ਇਹ ਡਿਕਟੇਟਰਸ਼ਿਪ ਵੱਲ ਜਾ ਰਿਹਾ ਹੈ। ਪ੍ਰੈਜ਼ੀਡੈਂਟ ਡੋਨਲਡ 트੍ਰੰਪ ਨੇ ਪਤਾ ਨਹੀਂ ਚਰਨੈਲ ਬਦਲ ਦੇਣੇ ਨੇ। ਹਾਊ ਯੂ ਸੀ ਥਿਸ? ਇਹਨੂੰ ਮੈਂ ਇਸ ਤਰ੍ਹਾਂ ਨਾਲ ਵੇਖ ਰਿਹਾ ਕਿ ਕਿ ਜਿਹੜੀ ਸਾਡੀ ਆਰਮੀ ਵੀ ਹੈ ਯੂਐਸ ਆਰਮੀ ਬਹੁਤ ਸਾਲਾਂ ਦੀ ਨੈਗਲੈਕਟਡ ਸੀ। ਜਿਹਨੂੰ ਕਹਿੰਦੇ ਨੇ ਨਾ ਜਿਵੇਂ ਅਫਗਾਨਿਸਤਾਨ ਚੋਂ ਇਹ ਨਿਕਲੇ ਸੀ ਅਤੀ ਰਾਤੀ ਬਾਈਡਨ ਦੇ ਟਰਮ ਵਿੱਚ ਆਪਣੀ ਬੇਸ ਬਰਗਰਮ ਬਗਰਮ ਬੇਸ ਛੱਡ ਕੇ ਅੱਧੀ ਰਾਤ ਨੂੰ ਅਸੀਂ ਤਸਵੀਰਾਂ ਵੇਖੀਆਂ ਸੀ ਜਿਵੇਂ ਚੋਰ ਨਸਦੇ ਨੇ ਉਹ ਯੂ ਐਸ ਆਰਮੀ ਨਸੀ ਸੀ ਉਹ ਸਾਰ ਅਮਰੀਕਨ ਦੇ ਦਿਲ ਵਿੱਚ ਉਹਦਾ ਇੱਕ ਬੜਾ ਦੁੱਖ ਸੀ ਕਿ ਅੱਜ ਸਾਡੀ ਆਰਮੀ ਜਿਹੜੀ ਵਰਲਡ ਦੀ ਸਭ ਤੋਂ ਸਟਰੋਂਗ ਆਰਮੀ ਹੈ ਰਾਜ ਵੀ ਹੈ ਉਹ ਇਹਨਾਂ ਹਾਲਾਤਾਂ ਵਿੱਚ ਇੱਕ ਪੂਰ ਲੀਡਰਸ਼ਿਪ ਕਰਕੇ ਤੇ ਇਹਨਾਂ ਹਾਲਾਤਾਂ ਵਿੱਚ ਉੱਥੋਂ ਨਿਕਲੇ ਨੇ ਉਹ ਸਾਰਿਆਂ ਨੇ ਅਸੀਂ ਤਸਵੀਰਾਂ ਵੇਖੀਆਂ ਨੇ ਇੱਕ ਦਿਨ ਪਹਿਲਾਂ ਉੱਥੇ ਬੰਬ ਫਟਿਆ ਸੀ 21 ਸੋਲਜਰ ਮਾਰੇ ਗਏ ਸੀ ਤੇ ਅਫਗਾਨਿਸਤਾਨ ਵਿੱਚ ਤੇ ਉਹ ਉਹ ਜਿਹੜੀ ਸਾਈਕੀ ਸੀ ਔਰ ਫਿਰ ਅਮਰੀਕ ਜਿਹੜੀ ਆਰਮੀ ਸੀ ਅ ਅਮਰੀਕਾ ਦੀ ਉਹ ਡੀ ਆ ਡਾਈਵਰਸਿਟੀ ਇਨਕਲੂਜਨ ਉਹਦੇ ਵਿੱਚ ਡਾਈਵਰਸਿਟੀ ਦੇ ਵਿੱਚ ਡੀ ਆ ਦੇ ਵਿੱਚ ਉਹਨੂੰ ਬਹੁਤ ਹੀ ਥਿਨ ਕਰਤਾ ਗਿਆ ਸੀ ਗੇਸ ਲੈਸਬIANS ਤੇ 트랜ਸ ਜੈਂਡਰਸ ਬੜਾ ਕੁਝ ਸਾਡੀ ਆਰਮੀ ਵਿੱਚ ਆ ਗਿਆ ਸੀ ਜੋ ਕਿ ਫੌਜ ਦੀ ਇੱਕ ਇੱਕ ਅਲੱਗ ਹੀ ਜਿਹਨੂੰ ਕਹਿੰਦੇ ਨਾ ਇੱਕ ਮੋਰਲਸ ਹੁੰਦੇ ਨੇ ਇੱਕ ਪਹਿਚਾਨ ਹੁੰਦੀ ਹੈ ਉਸ ਕਰਕੇ ਫੌਜ ਬੜੀ ਵੀਕ ਹੋ ਰਹੀ ਸੀ ਔਰ ਪ੍ਰੈਜ਼ੈਂਟ ਰੰਗ ਨੇ ਆਪਣੇ ਕੈਂਪੇਨ ਵਿੱਚ ਕਈ ਰੀਲਸ ਵੀ ਚਲਾਈਆਂ ਸੀ ਲੋਕਾਂ ਨੂੰ ਦਿਖਾਈਆਂ ਸੀ ਕਿ ਅੱਜ ਸਾਡੀ ਆਰਮੀ ਦੀ ਹਾਲਤ ਦੇਖੋ ਮੈਨੂੰ ਹੁਣ ਵੀ ਯਾਦ ਹੈ ਉਹਨਾਂ ਨੇ ਇੱਕ ਵੀਡੀਓ ਦਿਖਾਈ ਸੀ ਸਾਨੂੰ ਜਿਦੇ ਵਿੱਚ ਉਹਨਾਂ ਨੇ ਚਾਈਨਾ ਦੀ ਆਰਮੀ ਦਿਖਾਈ ਸੀ 1 ਲੱਖ ਸੋਲਜਰ ਜਿਹੜਾ ਕਦਮ ਨਾਲ ਕਦਮ ਮਿਲਾ ਕੇ ਮਾਰਚ ਕਰ ਰਿਹਾ ਹੈ ਫਿਰ ਉਹਨਾਂ ਨੇ ਰਸ਼ੀਆ ਦੀ ਦਿਖਾਈ ਸੀ ਕਿ ਇੱਕ ਸੋਲਜਰ ਜਿਹੜਾ ਜੋ ਰਸ਼ੀਆ ਦੀ ਆਰਮੀ ਨੇ ਆਪਣੀਆਂ ਜਿਹੜੀਆਂ ਵੀਡੀਓਜ਼ ਪ੍ਰੈਜ਼ੈਂਟ ਕੀਤੀਆਂ ਜੀ ਵੀ ਲੋਕਾਂ ਨੂੰ ਅਟਰੈਕਟ ਕਰਨ ਵਾਸਤੇ ਵੀ ਆਰਮੀ ਜੁਆਇਨ ਕਰੋ ਤੇ ਰਸ਼ੀਆ ਦੀ ਜਿਹੜੀ ਵੀਡੀਓ ਸੀ ਉਹ ਦੱਸ ਰਹੀ ਸੀ ਵੀ ਸੋਲਜਰ ਉਹਨਾਂ ਦਾ ਇੱਕ ਹੱਥ ਨਾਲ ਪੁਸ਼-ਅੱਪਸ ਕਰ ਰਿਹਾ ਹੂੰ ਫਿਰ ਉਹਨਾਂ ਨੇ ਦੱਸਿਆ ਕਿ ਸਾਡੀ ਅਮਰੀਕਨ ਆਰਮੀ ਨੇ ਜਿਹੜੀ ਵੀਡੀਓ ਕੱਢੀ ਹੈ ਕਿ ਆਰਮੀ ਜੁਆਇਨ ਕਰੋ ਉਹਦੇ ਵਿੱਚ ਉਹਨਾਂ ਨੇ ਦਿਖਾਇਆ ਕਿ ਇੱਕ ਟਰਾਂਸ ਜੈਂਡਰ ਬੰਦਾ ਸਕਰਟ ਪਾ ਕੇ ਯੂਐਸ ਆਰਮੀ ਦੀ ਔਰ ਰੇਨਬੋ ਫਲੈਗ ਫੜ ਕੇ ਤੇ ਕਹ ਰਿਹਾ ਫॉर ਡਾਇਵਰਸਿਟੀ ਐਂਡ ਇਨਕਲੂਜਨ ਜੁਆਇਨ ਯੂਐਸਆਰਪੀ ਤੇ ਉਹਨਾਂ ਨੇ ਕਿਹਾ ਕਿ ਹੋਰ ਮੁਲਕਾਂ ਦੀ ਆਰਮੀਆਂ ਜਿਹੜੀਆਂ ਨੇ ਉਹ ਵਾਰਵਲ ਜਾ ਰਹੀਆਂ ਨੇ ਉਹ ਆਪਣੀ ਤਿਆਰੀਆਂ ਕਰ ਰਹੀਆਂ ਨੇ ਤੇ ਅਸੀਂ ਆਪਣੀ ਆਰਮੀ ਨਾਲ ਕੀ ਕਰ ਰਿਹਾ ਇਹ ਜਿਹੜੀ ਮੀਟਿੰਗ ਹੋਈ ਹੈ 800 ਜਨਰਲਸ ਆਏ ਨੇ 올ਓਵਰ ਫਰਮ ਫਰਮ ਦ ਵਰਲਡ ਅਮਰੀਕਾ ਦੇ ਉਹ ਇਹਨੂੰ ਹੀ ਰੀਇਨਫੋਰਸ ਕਰਨਾ ਸੀ ਉਹਦੇ ਵਿੱਚ ਕਿਹਾ ਗਿਆ ਕਿ ਜੇ ਤੇ ਤੁਸੀਂ ਪ੍ਰੈਜ਼ੀਡੈਂਟ ਟਰੰਪ ਦੀ ਇਹ ਪਾਲਿਸੀਆਂ ਜਿਹੜੀਆਂ ਆ ਰਹੀਆਂ ਨੇ ਜਿਹੜਾ ਅਮਰੀਕਾ ਮੇਕ ਅਮਰੀਕਾ ਗ੍ਰੇਟ ਅਗੇਨ ਨੇ ਇਹ ਤੁਸੀਂ ਦੇ ਨਾਲ ਨਹੀਂ ਸਹਿਮਤ ਹਾਲਾਂਕਿ ਹੁਣ ਜਿੰਨੇ ਵੀ 800 ਆਏ ਨੇ ਸਾਰੇ ਸਹਿਮਤ ਨੇ ਕਿਉਂਕਿ ਬਾਕੀ ਸਾਫ਼ ਕਰਤੇ ਗਏ ਨੇ ਹੁਣ ਤੱਕ ਤੇ ਤੁਸੀਂ ਕੰਮ ਕਰੋ ਡਿਜ਼ਾਈਨ ਕਰ ਦਿਓ ਦੂਜਾ ਉਹਨਾਂ ਨੇ ਕਿਹਾ ਹੈ ਕਿ ਅਮਰੀਕਾ ਦੇ ਜਿਹੜੇ ਜਰਨਲ ਨੇ ਉਹ ਫਿੱਟ ਹੋਣੇ ਚਾਹੀਦੇ ਨੇ ਤੁਸੀਂ ਪ੍ਰਾਈਵੇਟ ਤੋਂ ਲੈ ਕੇ ਜਦੋਂ ਨਵਾਂ ਰਿਕਰੂਟ ਹੁੰਦਾ ਹੈ ਉੱਥੋਂ ਲੈ ਕੇ ਜਰਨਲ ਤੱਕ ਸਾਰਿਆਂ ਦੀ ਹੁਣ ਸਾਲ 'ਚ ਦੋ ਵਾਰੀ ਫਿਜ਼ੀਕਲ ਫਿਟਨੈਸ ਟੈਸਟ ਹੋਇਆ ਕਰੇਗਾ ਜੇ ਤੁਹਾਡਾ ਬਾਡੀ ਮਾਸ ਇੰਡੈਕਸ weight ਜਿਆਦਾ ਹੈ ਉਸ ਜੋ ਵੀ ਲਿਮਿਟ ਸੈੱਟ ਕੀਤੀ ਗਈ ਹੈ ਤੁਹਾਨੂੰ ਫਟਾਫਟ ਆਪਣੇ ਆਪ ਨੂੰ ਫਿੱਟ ਕਰਨਾ ਪਏਗਾ ਨਹੀਂ ਤੇ ਛੁੱਟੀ ਔਰ ਉਹਨਾਂ ਨੇ ਕਿਹਾ ਕਿ ਵੀ ਡੋਂਟ ਵਾਂਟ ਫੈਟ ਟ੍ਰੂਪਸ ਲੋਕ ਇਹ ਨਾ ਕਹਿੰਦੇ ਕਿ ਅਮਰੀਕਾ ਦੇ ਫੌਜੀ ਜਿਹੜੇ ਨੇ ਉਹ ਉਹਨਾਂ ਦੇ ਟ੍ਰੈਡ ਨਿਕਲੇ ਹੋਏ ਹਾਂ ਹਾਂ ਔਰ ਪੀਟੀ ਦਾ ਵੀ ਕਿਹਾ ਗਿਆ ਕਿ ਜਰਨਲ ਹੋਣ ਜਾਂ ਪ੍ਰਾਈਵੇਟ ਹੋਣ ਰੋਸ ਪੀਟੀ ਹੋएगी ਜੋ ਕਿ ਕਾਮਨ ਸੈਂਸ ਹੈ ਮਿਲਟਰੀ ਇਸ ਨੋਨ ਫਾਰ ਫਿਜ਼ੀਕਲ ਫਿਟਨੈਸ ਪਰ ਅਮਰੀਕਾ ਵਿੱਚ ਇਹ ਸਾਰੀਆਂ ਚੀਜ਼ਾਂ ਬੰਦ ਹੋ ਚੁੱਕੀਆਂ ਸਨ ਇਹਨਾਂ ਨੂੰ ਇਹ ਹੈਰਾਨਗੀ ਹੋਏਗੀ ਤੁਹਾਨੂੰ ਸੁਣ ਕੇ ਕਈ ਲੋਕਾਂ ਨੂੰ ਕਿ ਅਮਰੀਕਨ ਆਰਮੀ ਵਿੱਚ ਇਹ ਚੀਜ਼ਾਂ ਫਿਜ਼ੀਕਲ ਫਿਟਨੈਸ ਜਿਹੜੀ ਸੀ ਉਹ ਖਤਮ ਕਰਤੀ ਗਈ ਸੀ ਡੀਆਈ ਦੇ ਚੱਕਰ ਵਿੱਚ ਇਹ ਦੁਬਾਰਾ ਤੋਂ ਇਹਨੂੰ ਲਿਆਇਆ ਜਾ ਰਿਹਾ ਹੈ ਔਰ ਇਹਦੇ ਵਿੱਚ ਮੈਂ ਸਮਝਦਾ ਬਹੁਤ ਜ਼ਰੂਰੀ ਹੈ ਔਰ ਉਹਨਾਂ ਨੇ ਯੂਨੀਫਾਰਮ ਬੀਅਰ ਦਾ ਜ਼ਰੂਰ ਉਹਨਾਂ ਨੇ ਕਿਹਾ ਹੈ ਕਿ ਬੀਅਰ ਵੀ ਨਹੀਂ ਹੋਣੀ ਚਾਹੀਦੀ ਬਟ ਅਗੇਨ ਰਿਲੀਜੀਅਸ ਔਰ ਮੈਡੀਕਲ ਗਰਾਉਂਡ ਸੇ ਐਕਸੈਪਸ਼ਨ ਰੈਨ ਕਿ ਸੋ ਇਹ ਇਹ ਹੈਗਾ ਉਹਨਾਂ ਜਿਹੜਾ ਹੁਣ ਆਰਮੀ ਨੂੰ ਦੁਬਾਰਾ ਤਰੀਕੇ ਕਿਸਮ ਦਾ ਕੀਤਾ ਜਾ ਰਿਹਾ ਹੈ ਔਰ ਮੈਂ ਸਮਝਦਾ ਕਿ ਇਹ ਬਹੁਤ ਵੱਡੇ ਪੱਧਰ ਤੇ ਅਮਰੀਕਾ ਵਿੱਚ ਇਸ ਵੇਲੇ ਚੇਂਜ ਆ ਰਹੇ ਨੇ ਔਰ ਮੈਂ ਇੱਕ ਵਾਰੀ ਫਿਰ ਕਹਾਂਗੇ ਸਾਡੀ ਜਿਹੜੀ ਕਮਿਊਨਿਟੀ ਹੈ ਸਿੱਖ ਅਸੀਂ ਪੰਜਾਬੀ ਅਸੀਂ ਜਿਹੜੇ ਇੰਡੀਅਨ ਦੇਸੀ ਕਮਿਊਨਿਟੀ ਸਾਨੂੰ ਅਸੀਂ ਮਿਨੋਰਟੀ ਵਿੱਚ ਵੀ ਮਿਨੋਰਟੀ ਹਾਂ ਔਰ ਸਾਨੂੰ ਇਸ ਵੇਲੇ ਬਹੁਤ ਜ਼ਰੂਰਤ ਹੈ ਕਿ ਇਸ ਮੁਲਕ ਨੇ ਸਾਨੂੰ ਬੜੀ ਇੱਜ਼ਤਾਂ ਦਿੱਤੀਆਂ ਨੇ ਬੜਾ ਮਾਣ ਦਿੱਤਾ ਹੈ ਜੇ ਅਸੀਂ ਇੱਥੇ ਸਾਰੇ ਲੀਗਲ ਆਏ ਆਂ ਉਹ ਬੜੀ ਅੱਛੀ ਜਿਹੜੇ ਇਲਲੀਗਲ ਵੀ ਆਏ ਨੇ ਉਹਨਾਂ ਨੇ ਵੀ ਸੋਚਣਾ ਚਾਹੀਦਾ ਕਿ ਤੁਸੀਂ ਕਿਸੇ ਘਰ ਕਿਸੇ ਦੇ ਘਰ ਵਿੱਚ ਬਿਨਾਂ ਬੁਲਾਏ ਆ ਗਏ ਤੁਸੀਂ ਬਿਨਾ ਬੁਲਾਏ ਆਇਓ ਫਿਰ ਵੀ ਤੁਸੀਂ ਇੱਥੇ ਹੁਣ ਰਹਿਣ ਦੀ ਕੋਸ਼ਿਸ਼ ਕਰ ਰਹੇ ਹੋ ਕਾਟ ਤੋਂ ਕਾਟ ਉਹਨਾਂ ਦੀ ਮਰਜ਼ੀ ਦੇ ਮੁਤਾਬਿਕ ਅਸੀਂ ਇਸ ਮੁਲਕ ਚ ਆਇਆ ਇਨਾਮ ਇਨਾ ਦੇ ਹਿਸਾਬ ਨਾਲ ਚੱਲੀਏ ਆਪਣੀ ਗਰੂਮਿੰਗ ਅੱਛੀ ਰੱਖੀਏ ਆਪਣਾ ਜਿੰਨਾ ਕਸੀਂ ਅਮਰੀਕਨਾਈਜ਼ ਹੋ ਸਕੀਏ ਜੇ ਨਹੀਂ ਹੋਣਾ ਤੇ ਫਿਰ ਇਸ ਮੁਲਕ ਚ ਆਏ ਕਿਉਂ ਆਪਾਂ ਅਸੀਂ ਵਾਪਸ ਵਾਪਸ ਪੰਜਾਬ ਚਲੇ ਜਾਈਂ ਜੀ ਬਹੁਤ ਸ਼ੁਕਰੀਆ ਜਸਦੀਪ ਜੀ ਪ੍ਰੈਜ਼ੀਡੈਂਟ ਡੋਨਰ ਟਰੰਪ ਦੀਆਂ ਨੀਤੀਆਂ ਵਰਲਡ ਲੈਵਲ ਤੇ ਅਸਰੰਦਾਜ਼ ਹੋ ਰਹੀਆਂ ਨੇ ਨਿਰਸੰਦੇਹ ਜੇ ਉਹ ਵਰਲਡ ਲੈਵਲ ਤੇ ਅਸਰੰਦਾਜ਼ ਹੋ ਰਹੀਆਂ ਨੇ ਤਾਂ ਉਹਨਾਂ ਦਾ ਆਪਣੇ ਹੀ ਦੇਸ਼ ਦੇ ਵਿੱਚ ਵੀ ਅਸਰ ਵੇਖਣ ਨੂੰ ਮਿਲ ਰਿਹਾ ਹੈ ਆਉਂਦੇ ਦਿਨਾਂ ਦੇ ਵਿੱਚ ਇਹ ਨੀਤੀਆਂ ਹੋਰ ਕਿਹੜੀਆਂ ਦਿਸ਼ਾਵਾਂ ਨੂੰ ਖੋਲਣ ਦਾ ਕੰਮ ਕਰਦੀਆਂ ਨੇ ਇਹਦੇ ਬਾਰੇ ਚਰਚਾ ਲੈ ਕੇ ਫਿਰ ਹਾਜ਼ਰ ਹੋਵਾਂਗੇ ਅੱਜ ਦੇ ਪ੍ਰੋਗਰਾਮ ਵਿੱਚ ਫਿਲਹਾਲ ਇਹਨਾਂ ਸਾਨੂੰ ਦਿਓ ਇਜਾਜ਼ਤ ਜੇ ਸਾਡਾ ਪ੍ਰੋਗਰਾਮ ਚੰਗਾ ਲੱਗੇ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰੋ ਤੇ ਲਾਈਕ ਵੀ ਕਰੋ ਬਹੁਤ-ਬਹੁਤ ਧੰਨਵਾਦ ਤੁਹਾਡਾ ਵੀ ਬਹੁਤ ਧੰਨਵਾਦ ਥੈਂਕ ਯੂ